ਹੁਣ ਤਾਂ ਸਾਰੇ ਰਲ ਮਿਲ ਜਾਓ, ਗਰੀਬ ਦਾ ਦਰਦ ਵੰਡਾ ਲਈਏ, ਕਿਸਮਤ ਥੁੜਿਆਂ ਬੱਚਿਆਂ ਦੇ ਝੋਲੀ ਖੁਸ਼ੀਆਂ ਪਾ ਦਈਏ। ਦਰਦ ਪਰਾਇਆ ਵੰਡ ਕੇ ਵੇਖੋ, ਖੁਸ਼ੀ ਏ ਮੁੱਲ ਨਾ ਮਿਲਦੀ ਏ, ਜੱਗ ਝਮੇਲੇ ਕਦ ਨੇ ਮੁੱਕਣੇ, ਸਭ ਪੱਥਰ ਦਿਲ ਪਿਘਲਾ ਲਈਏ। ਹੁਣ ਤਾਂ ਸਾਰੇ ਰਲ ਮਿਲ ਜਾਈਏ, ਗਰੀਬ ਦਾ ਦਰਦ ਵੰਡਾ ਲਈਏ। ਦੁਨੀਆ ਵਿੱਚ ਹੁਣ ਕੌਣ ਕਿਸੇ ਦਾ, ਆਪੋ ਧਾਪੀ ਪੈ ਗਈ ਏ, ਅੱਗ ਈਰਖਾ ਮੱਚ ਗਈ ਜੱਗ ਤੇ, ਸੱਚ ਦਇਆ ਧਰਮ ਵਰਤਾ ਲਈਏ। ਹੁਣ ਤਾਂ ਸਾਰੇ ਰਲ ਮਿਲ ਜਾਈਏ, ਗਰੀਬ ਦਾ ਦਰਦ ਵੰਡਾ ਲਈਏ। ਸੁਪਨੇ ਸਭ ਦੇ ਪੂਰੇ ਕਰੀਏ, ਹੱਥ ਪਿਆਰ ਨਾਲ ਸਿਰ ਤੇ ਧਰੀਏ, ਆਓ ਵਿੱਦਿਆ ਪਸਾਰਾ ਕਰੀਏ, ਅਨਪੜ੍ਹਤਾ ਜੜੋਂ ਮੁਕਾ ਦਈਏ। ਹੁਣ ਤਾਂ ਸਾਰੇ ਰਲ ਮਿਲ ਜਾਈਏ, ਗਰੀਬ ਦਾ ਦਰਦ ਵੰਡਾ ਲਈਏ। ਆਪਣੇ ਘਰੇਲੂ ਝੰਜਟਾਂ ਵਿੱਚ ਸਾਰੇ ਹੀ ਪੈਂਦੇ ਨੇ, ਪਰ ਮੈਨੂੰ ਮੈਂ ਉਸ ਤੋਂ ਇਹ ਸਿੱਖਿਆ ਕਿ ਮੈਂ ਹੀ ਇਕੱਲੀ ਨਹੀਂ ਬਰਦਾਸ਼ਤ ਕਰ ਰਹੀ, ਬਹੁਤ ਕੁੜੀਆਂ ਕਰਦੀਆਂ ਨੇ ਬਰਦਾਸ਼ਤ, ਤੇ ਕਿਉਂ ਨਾ ਦੁਖੀ ਹੋਣ ਦਾ ਕਾਰਨ ਵੱਡਾ ਲੱਭਾਂ। ਇਹ ਨਾ ਦੇਖਾਂ ਕਿ ਮੈਂ ਦੁਖੀ ਹਾਂ, ਇਹ ਦੇਖਾਂ ਮੇਰੇ ਵਰਗੀਆਂ ਕਿੰਨੀਆਂ ਦੁਖੀ ਨੇ ਤੇ ਮੈਂ ਉਹਨਾਂ ਨੂੰ ਕਿੱਦਾਂ ਸੁਖੀ ਕਰ ਸਕਦੀ ਹਾਂ। ਤੇ ਮੇਰੇ ਮਨ 'ਚ ਸੀ ਕਿ ਮੈਂ ਜੋ ਬਣਨਾ ਚਾਹੁੰਦੀ ਸੀ ਮੈਂ ਉਹ ਬਣ ਨਹੀਂ ਸਕੀ, ਹੁਣ ਮੇਰੀ ਜ਼ਿੰਦਗੀ ਖਰਾਬ ਹੋ ਗਈ ਹੈ, ਹੁਣ ਮੈਂ ਘਰੇਲੂ ਝੰਜਟਾਂ 'ਚ ਪੈ ਗਈ ਹਾਂ। ਦੋ ਵਾਰੀ ਮੈਂ ਸੁਸਾਈਡ ਦੀ ਵੀ ਕੋਸ਼ਿਸ਼ ਕੀਤੀ, ਕੁਛ ਹਾਲਾਤ ਇੱਦਾਂ ਦੇ ਸੀ। ਮੈਂ ਦਸ ਸਾਲ ਬਾਅਦ ਐਮ ਏ ਸਟਾਰਟ ਕੀਤੀ, ਮੈਂ ਬੈਗ ਚੁੱਕਿਆ ਤਾਂ ਮੈਨੂੰ ਇੱਦਾਂ ਲੱਗਿਆ ਵੀ ਮੇਰਾ ਮੈਨੂੰ ਯਕੀਨ ਹੀ ਨਹੀਂ ਹੋਇਆ ਕਿ ਮੇਰਾ ਵਿਆਹ ਹੋ ਚੁੱਕਾ ਹੈ, ਮੈਂ ਦਸ ਸਾਲ ਜ਼ਿੰਦਗੀ ਤੋਂ ਅੱਗੇ ਨਿਕਲ ਚੁੱਕੀ ਹਾਂ। ਮੈਂ ਆਪਣੇ ਆਪ ਨੂੰ ਵਾਪਸ ਲਿਆਂਦਾ ਤੇ ਮੈਨੂੰ ਲੱਗਿਆ ਮੈਨੂੰ ਇੰਨੇ ਸਾਲਾਂ ਬਾਅਦ ਬੈਗ ਚੁੱਕ ਕੇ ਇੰਨਾ ਮਜ਼ਾ ਆ ਰਿਹਾ, ਜਦੋਂ ਇਹ ਬੋਰੀਆਂ ਵਾਲੇ ਬੱਚੇ ਜਿਹੜੇ ਕਬਾੜ ਚੁੱਕਦੇ ਨੇ, ਜਦੋਂ ਇਹਨਾਂ ਨੂੰ ਮੈਂ ਬੈਗ ਫੜਾਉਂਗੀ ਇਹਨਾਂ ਨੂੰ ਕਿੰਨੀ ਖੁਸ਼ੀ ਮਿਲੂਗੀ। ਜਿਹੜੀਆਂ ਵੀ ਔਰਤਾਂ ਅੱਜ ਵੀ ਕਹਿੰਦੇ ਨੇ ਕਿ ਘਰਾਂ 'ਚ ਬੈਠੀਆਂ ਨੇ, ਪੜ੍ਹਾਉਂਦੀਆਂ ਮਤਲਬ ਪੜ੍ਹੀਆਂ ਹੋਈਆਂ ਨੇ, ਉਹ ਆਪਣੇ ਘਰਾਂ ਦੇ ਵਿੱਚ ਮਤਲਬ ਬੱਚਿਆਂ ਨੂੰ ਪੜ੍ਹਾਓ, ਵਿੱਦਿਆ ਦਾਨ ਕਰੋ। ਵਿੱਦਿਆ ਦਾਨ ਕੋਈ ਖੋ ਨਹੀਂ ਸਕਦਾ। ਤੁਸੀਂ ਕਿਸੇ ਨੂੰ ਪ੍ਰਸ਼ਾਦਾ ਛਕਾਓਗੇ, ਉਹ ਉਹਨੂੰ ਦੁਬਾਰਾ ਭੁੱਖ ਲੱਗ ਜੇਗੀ, ਪਰ ਵਿੱਦਿਆ ਉਹਨੂੰ ਉਹਦੇ ਦਿਮਾਗ 'ਚੋਂ ਕੋਈ ਨਹੀਂ ਕੱਢ ਸਕੇਗਾ। ਉਹਨੂੰ ਸਹੀ ਜ਼ਿੰਦਗੀ ਦਾ ਰਾਹ ਦਿਖਾਓ ਕਿ ਤੁਸੀਂ ਆਪਣਾ ਜਨਮ ਦਿਨ ਕਲੱਬਾਂ 'ਚ ਮਨਾਉਣਾ, ਹੋਟਲਾਂ 'ਚ ਮਨਾਉਣਾ, ਜਿੱਥੇ ਮਰਜ਼ੀ ਮਨਾਓ, ਜੇ ਤੁਸੀਂ ਦੋ ਹਜ਼ਾਰ ਦਸ ਹਜ਼ਾਰ ਦਾ ਖਰਚਾ ਕਰ ਰਹੇ ਹੋ ਤਾਂ ਦਸਵਾਂ ਹਿੱਸਾ ਲੈ ਕੇ ਸਾਡੇ ਕੋਲ ਜ਼ਰੂਰ ਆਓ। ਤੇ ਬਹੁਤ ਭੈਣਾਂ ਵੀਰਾਂ ਨੇ ਇਸ ਗੱਲ ਨੂੰ ਮੰਨਿਆ ਤੇ ਉਹਨਾਂ ਨੇ ਇਹ ਵੀ ਮੰਨਿਆ ਕਿ ਸਾਨੂੰ ਉੱਥੇ ਜੋ ਮਜ਼ਾ ਆਉਂਦਾ ਨਾ, ਉਹਦੇ ਨਾਲੋਂ ਸੌ ਗੁਣਾ ਵੱਧ ਮਜ਼ਾ ਤੁਹਾਡੀਆਂ ਕਲਾਸਾਂ 'ਚ ਆਉਂਦਾ। ਝੁੱਗੀਆਂ ਵਾਲੇ ਬੱਚਿਆਂ ਨੂੰ ਮੈਂ ਪਹਿਲੇ ਦਿਨ ਇਹ ਗੱਲ ਕਹੀ ਸੀ, ਬੱਚਿਓ ਜੇ ਮੈਂ ਤੁਹਾਨੂੰ ਕਿਤੇ ਮੰਗਦੇ ਵੇਖ ਲਿਆ, ਉਸ ਦਿਨ ਤੋਂ ਤੁਸੀਂ ਮੇਰੀ ਕਲਾਸ ਤੋਂ ਬਾਹਰ ਹੋ। ਤੁਸੀਂ ਮੰਗਣਾ ਨਹੀਂ, ਦੇਣਾ ਸਿੱਖਣਾ ਹੈ। ਬੱਚਿਆਂ ਨੂੰ ਇਹ ਚੀਜ਼ ਸਿਖਾਈ ਹੈ ਕਿ ਜੇ ਤੇਰੇ ਕੋਲ ਬੇਟੇ ਦੋ ਜੋੜੇ ਆ ਨਾ ਚੱਪਲ ਦੇ, ਤੇਰੇ ਨਾਲ ਵਾਲੇ ਕੋਲ ਨਹੀਂ ਹੈਗੇ, ਤੂੰ ਉਹਨੂੰ ਦੇ ਦੇ, ਤੈਨੂੰ ਪਰਮਾਤਮਾ ਹੋਰ ਦੇਗਾ। ਉਹ ਬੱਚੇ ਖੁਦ ਮੰਨਦੇ, ਮੈਡਮ ਇਸ ਚੀਜ਼ ਨਾਲ ਨਾ ਸਾਡੇ ਕੋਲ ਕਦੀ ਗਰੀਬੀ ਨਹੀਂ ਆਈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Live Punjabi Tv ਤੇ ਮੈਂ ਹਾਂ ਮਨਪ੍ਰੀਤ ਕੌਰ। ਜ਼ਿੰਦਗੀ ਦੇ ਰੰਗ ਬੜੇ ਅਜੀਬ ਹੁੰਦੇ ਨੇ, ਲਗਾਤਾਰ ਜ਼ਿੰਦਗੀ 'ਚ ਉਤਾਰ ਚੜ੍ਹਾਵ ਆਉਂਦੇ ਹੀ ਰਹਿੰਦੇ ਨੇ, ਪਰ ਕਈ ਵਾਰ ਇਨਸਾਨ ਜ਼ਿੰਦਗੀ ਦੇ ਇਹਨਾਂ ਉਤਾਰਾਂ ਚੜ੍ਹਾਵਾਂ ਤੋਂ ਹਾਰ ਜਾਂਦਾ ਹੈ ਤਾਂ ਇਨਸਾਨ ਸੋਚਦਾ ਕਿ ਹੁਣ ਜ਼ਿੰਦਗੀ ਜੀ ਕੇ ਕੀ ਕਰਨਾ ਹੈ, ਤਾਂ ਹੁਣ ਮੌਤ ਦਾ ਰਸਤਾ ਚੁਣ ਲਈਏ। ਤਾਂ ਅਜਿਹੀਆਂ ਚੀਜ਼ਾਂ ਨੂੰ ਪਾਰ ਕਰਕੇ ਜ਼ਿੰਦਗੀ ਨੂੰ ਦੁਬਾਰਾ ਸ਼ੁਰੂ ਕਰਨਾ ਤੇ ਕਿਸੇ ਦੇ ਅੱਖਾਂ ਦੇ ਵਿੱਚ ਸੁਪਨੇ ਭਰਨਾ ਬੜੀ ਹਿੰਮਤ ਵਾਲੀ ਗੱਲ ਹੈ। ਤੇ ਅੱਜ ਅਸੀਂ ਲੁਧਿਆਣਾ ਸ਼ਹਿਰ ਦੇ ਵਿੱਚ ਮੌਜੂਦ ਹਾਂ ਤੇ ਜਿਸ ਹਸਤੀ ਦੇ ਨਾਲ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ, ਉਸ ਦੀ ਜ਼ਿੰਦਗੀ ਦੀ ਕਹਾਣੀ ਵੀ ਕੁਝ ਅਜਿਹੀ ਹੈ ਜਿਸ ਨੇ ਦੋ ਤਿੰਨ ਵਾਰ ਜ਼ਿੰਦਗੀ ਤੋਂ ਹਾਰ ਮੰਨੀ ਹੈ, ਪਰ ਆਖਿਰ ਆਖੀਰਕਾਰ ਹਿੰਮਤ ਕੀਤੀ ਹੈ, ਹਿੰਮਤ ਦੇ ਨਾਲ ਦੁਬਾਰਾ ਉੱਠੀ ਹੈ ਤੇ ਉੱਠ ਕੇ ਬੱਚਿਆਂ ਦੇ ਅੱਖਾਂ ਦੇ ਵਿੱਚ ਸੁਪਨੇ ਭਰਨੇ ਸ਼ੁਰੂ ਕਰ ਦਿੱਤੇ ਨੇ। ਤਾਂ ਨਾਮ ਹੈ harpreetpreet, ਜਿਨ੍ਹਾਂ ਦੇ ਵੱਲੋਂ ਸਲਮ ਏਰੀਆ ਦੇ ਬੱਚਿਆਂ ਨੂੰ ਐਜੂਕੇਟ ਕੀਤਾ ਜਾਂਦਾ ਹੈ, ਐਜੂਕੇਸ਼ਨ ਦਿੱਤੀ ਜਾਂਦੀ ਹੈ। ਤਾਂ ਅੱਜ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਜ਼ਿੰਦਗੀ ਦੇ ਕਿਹੜੇ ਉਹ ਵਲਵਲੇ ਸੀ, ਕਿਹੋ ਜਿਹਾ ਉਹ ਸਮਾਂ ਆਇਆ ਸੀ ਅ, ਜਦੋਂ ਇਹਨਾਂ ਜ਼ਿੰਦਗੀ ਤੋਂ ਹਾਰ ਮੰਨ ਲਈ ਸੀ ਤਾਂ ਦੁਬਾਰਾ ਕਿਵੇਂ ਉੱਠ ਕੇ ਖੜੇ ਹੋਏ ਨੇ। ਤਾਂ ਮਹਿਲਾਵਾਂ ਨੂੰ ਵੀ ਇਹ ਜਿਹੜੀ ਸਟੋਰੀ ਹੈ ਬਹੁਤ ਜ਼ਿਆਦਾ ਇਨਸਪਾਇਰ ਕਰਨ ਵਾਲੀ ਹੈ, ਤਾਂ ਲਾਸਟ ਤੱਕ ਇਸ ਸਟੋਰੀ ਦੇ ਜ਼ਰੂਰ ਬਣੇ ਰਹੋ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ, ਠੀਕ ਹੋ ਤੁਸੀਂ?
ਬਹੁਤ ਬਹੁਤ ਕਿਰਪਾ।
ਹਰਪ੍ਰੀਤ, ਅ, ਤੁਸੀਂ ਜ਼ਿੰਦਗੀ ਦੇ ਪੜਾਵਾਂ ਤੋਂ ਹਾਰੇ, ਹਾਰ ਕੇ ਹਿੰਮਤ ਕੀਤੀ, ਦੁਬਾਰਾ ਉੱਠੇ, ਸੋਸ਼ਲ ਵਰਕਿੰਗ 'ਚ ਪੈਰ ਧਰਿਆ ਤਾਂ ਅੱਜ ਬੱਚਿਆਂ ਦੀ ਅੱਖਾਂ ਨੂੰ ਸੁਪਨੇ ਦੇ ਰਹੇ ਹੋ। ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹੂੰਗੀ ਕਿ ਕਿਹੋ ਜਿਹੇ ਹਾਲਾਤਾਂ 'ਚੋਂ ਲੰਘੇ ਹੋ ਤੇ ਕਿਵੇਂ ਖੜੇ ਹੋਏ ਹੋ?
ਮੈਂ ਆਪਣੀ ਲਾਈਫ ਦੀ ਸਟੋਰੀ ਸ਼ੁਰੂਆਤ ਦੇ ਵਿੱਚ ਬਹੁਤ ਛੋਟੇ ਜਿਹੇ ਸ਼ਬਦਾਂ 'ਚ ਇਹ ਕਵਾਂਗੀ ਕਿ ਹਰ ਇੱਕ ਵਿਮਨ ਹੈ, ਹਰ ਇੱਕ ਕੁੜੀ ਹੈ, ਉਹ ਬਹੁਤ ਕੁਝ ਆਪਣੀ ਜ਼ਿੰਦਗੀ 'ਚ ਸਹਿਨ ਕਰਦੀ ਹੈ।
ਹੂੰ
ਉਹਨਾਂ ਵਿੱਚੋਂ ਮੈਂ ਵੀ ਇੱਕ ਸੀ, ਪਰ ਮੇਰੇ ਬਚਪਨ ਤੋਂ ਹੀ ਸੁਪਨੇ ਬਹੁਤ ਵੱਡੇ ਸੀ ਕਿ ਮੈਂ ਮੈਂ ਆਪਣੇ ਕੀਮਤੀ ਸਾਹ ਕਿਸੇ ਪੈਸੇ ਲਈ ਜਾਂ ਕਿਸੇ ਨਿਰਾਰਥਕ ਕੰਮ ਲਈ ਵੇਸਟ ਕਰਨ ਲਈ ਦੁਨੀਆ ਤੇ ਨਹੀਂ ਆਈ।
ਹੂੰ ਜੀ।
ਮੇਰਾ ਇੱਕੋ ਇੱਕ ਮੋਟਿਵ ਸੀ ਕਿ ਮੈਂ ਜੇ ਦੁਨੀਆ ਤੇ ਆਈ ਹਾਂ, ਇਹਦਾ ਕੋਈ ਮਕਸਦ ਹੈ। ਉਸ ਮਕਸਦ ਨੂੰ ਲੱਭਣ ਨੂੰ ਮੈਂ ਬਚਪਨ ਤੋਂ ਹੀ ਲੱਗੀ ਸੀ ਤੇ ਆਪਣੇ ਘਰੇਲੂ ਝੰਜਟਾਂ ਵਿੱਚ ਸਾਰੇ ਹੀ ਪੈਂਦੇ ਨੇ, ਪਰ ਮੈਨੂੰ ਮੈਂ ਉਸ ਤੋਂ ਇਹ ਸਿੱਖਿਆ ਕਿ ਮੈਂ ਹੀ ਇਕੱਲੀ ਨਹੀਂ ਬਰਦਾਸ਼ਤ ਕਰ ਰਹੀ, ਬਹੁਤ ਕੁੜੀਆਂ ਕਰਦੀਆਂ ਨੇ ਬਰਦਾਸ਼ਤ, ਤੇ ਕਿਉਂ ਨਾ ਦੁਖੀ ਹੋਣ ਦਾ ਕਾਰਨ ਵੱਡਾ ਲੱਭਾਂ।
ਹੂੰ ਹੂੰ
ਇਹ ਨਾ ਦੇਖਾਂ ਕਿ ਮੈਂ ਦੁਖੀ ਹਾਂ, ਇਹ ਦੇਖਾਂ ਮੇਰੇ ਵਰਗੀਆਂ ਕਿੰਨੀਆਂ ਦੁਖੀ ਨੇ ਤੇ ਮੈਂ ਉਹਨਾਂ ਨੂੰ ਕਿੱਦਾਂ ਸੁਖੀ ਕਰ ਸਕਦੀ ਹਾਂ।
ਹੂੰ
ਤੇ ਮੈਨੂੰ ਸੁਖੀ ਕਰਨ ਵਾਲੇ ਮੇਰੇ ਮੁਰਸ਼ਦ ਸ਼੍ਰੀ ਠਾਕੁਰ ਦਲੀਪ ਸਿੰਘ ਜੀ ਨੇ, ਜਿਨ੍ਹਾਂ ਨੇ ਮੈਨੂੰ ਬਹੁਤ ਮੋਟੀਵੇਸ਼ਨ ਦੇਣੀ ਕਿ ਹਰਪ੍ਰੀਤ ਤੂੰ ਆਪਣੀ ਗੱਲ ਕਰਿਆ ਕਰ, ਕਿਸੇ ਨਾ ਕਿਸੇ ਨਾਲ ਜ਼ਰੂਰ ਕਰਿਆ ਕਰ, ਆਪਣੇ ਅੰਦਰ ਨਾ ਰੱਖਿਆ ਕਰ।
ਹੂੰ
ਤੇ ਮੇਰੇ ਮਨ 'ਚ ਸੀ ਕਿ ਮੈਂ ਜੋ ਬਣਨਾ ਚਾਹੁੰਦੀ ਸੀ ਮੈਂ ਉਹ ਬਣ ਨਹੀਂ ਸਕੀ, ਹੁਣ ਮੇਰੀ ਜ਼ਿੰਦਗੀ ਖਰਾਬ ਹੋ ਗਈ ਹੈ, ਹੁਣ ਮੈਂ ਘਰੇਲੂ ਝੰਜਟਾਂ 'ਚ ਪੈ ਗਈ ਹਾਂ। ਦੋ ਵਾਰੀ ਮੈਂ ਸੁਸਾਈਡ ਦੀ ਵੀ ਕੋਸ਼ਿਸ਼ ਕੀਤੀ, ਕੁਛ ਹਾਲਾਤ ਇੱਦਾਂ ਦੇ ਸੀ।
ਹੂੰ
ਪਰ ਮੈਨੂੰ ਜਿੱਦਾਂ ਠਾਕੁਰ ਜੀ ਨੇ ਕੱਢਿਆ, ਸ਼੍ਰੀ ਸਤਿਗੁਰੂ ਦਲੀਪ ਸਿੰਘ ਜੀ ਨੇ ਕੱਢਿਆ, ਉਸ ਤੋਂ ਮੈਂ ਇਹ ਸੋਚ ਲਿਆ ਕਿ ਮੇਰੀ ਜ਼ਿੰਦਗੀ ਦਾ ਦੂਸਰਾ ਜਨਮ ਹੋਇਆ ਤੇ ਇਸ ਜਨਮ ਨੂੰ ਹੁਣ ਮੈਂ ਦੂਸਰਿਆਂ ਲਈ ਜੀਣਾ। ਤੇ ਉਹਦੇ 'ਚ ਉਹਨਾਂ ਦੇ ਹੀ ਪ੍ਰਵਚਨਾਂ ਨੂੰ ਉਹਨਾਂ ਨੇ ਕਹਿਣਾ ਕਿ ਜਿਹੜੀਆਂ ਵੀ ਔਰਤਾਂ ਅੱਜ ਵੀ ਕਹਿੰਦੇ ਨੇ ਕਿ ਘਰਾਂ 'ਚ ਬੈਠੀਆਂ ਨੇ, ਪੜ੍ਹਾਉਂਦੀਆਂ, ਮਤਲਬ ਪੜ੍ਹੀਆਂ ਹੋਈਆਂ ਨੇ, ਉਹ ਆਪਣੇ ਘਰਾਂ ਦੇ ਵਿੱਚ ਮਤਲਬ ਬੱਚਿਆਂ ਨੂੰ ਪੜ੍ਹਾਓ, ਵਿੱਦਿਆ ਦਾਨ ਕਰੋ। ਵਿੱਦਿਆ ਦਾਨ ਕੋਈ ਖੋ ਨਹੀਂ ਸਕਦਾ। ਤੁਸੀਂ ਕਿਸੇ ਨੂੰ ਪ੍ਰਸ਼ਾਦਾ ਛਕਾਓਗੇ, ਉਹ ਉਹਨੂੰ ਦੁਬਾਰਾ ਭੁੱਖ ਲੱਗ ਜੇਗੀ, ਪਰ ਵਿੱਦਿਆ ਉਹਨੂੰ ਉਹਦੇ ਦਿਮਾਗ 'ਚੋਂ ਕੋਈ ਨਹੀਂ ਕੱਢ ਸਕੇਗਾ। ਉਹਨੂੰ ਸਹੀ ਜ਼ਿੰਦਗੀ ਦਾ ਰਾਹ ਦਿਖਾਓ। ਉਸ ਮਕਸਦ ਨੂੰ ਲੈ ਕੇ ਮੈਂ ਤੁਰੀ ਸੀ। ਤੇ ਸਾਡੀ ਇੱਕ ਐਨ ਜੀ ਓ ਚੱਲਦੀ ਹੈ, ਵਿਸ਼ਵ ਸਤਸੰਗ ਸਭਾ, ਦਿੱਲੀ ਤੋਂ ਚੱਲ ਰਹੀ ਹੈ, ਬਹੁਤ ਸਾਲਾਂ ਤੋਂ, ਦੋ ਹਜ਼ਾਰ ਇੱਕ ਤੋਂ ਚੱਲ ਰਹੀ ਹੈ। ਮੈਂ ਆਪਣੇ ਆਪ ਨੂੰ ਸੁਭਾਗੀ ਸਮਝਦੀ ਹਾਂ ਕਿ ਮੈਂ ਉਸ ਨੂੰ ਅਪਣਾਇਆ ਤੇ ਮੈਂ ਇਹ ਸੋਚਿਆ ਕਿ ਹੁਣ ਮੇਰਾ ਜੀਵਨ ਬਸ ਦੂਸਰਿਆਂ ਲਈ ਹੈ। ਮੈਂ ਠਾਕੁਰ ਜੀ ਦੇ ਪ੍ਰਵਚਨਾਂ ਤੇ ਲੈ ਕੇ ਮੈਂ ਝੁੱਗੀਆਂ 'ਚ ਜਾਣਾ ਸ਼ੁਰੂ ਕੀਤਾ। ਮੈਂ ਅਰਜ਼ ਕੀਤੀ ਉਹਨਾਂ ਨੂੰ ਕਿ ਮੇਰੇ ਕੋਲ ਘਰ ਬੱਚੇ ਨਹੀਂ ਆਉਂਦੇ ਜੀ, ਮੈਂ ਤਾਂ ਝੁੱਗੀਆਂ 'ਚ ਜਾ ਕੇ ਪੜ੍ਹਾਉਣਾ ਚਾਹੁੰਦੀ ਹਾਂ। ਉਹਨਾਂ ਨੇ ਕਿਹਾ ਜੀ ਕਰ ਦਿਓ, ਜੋ ਤੁਹਾਡੇ ਦਿਲ 'ਚ ਆਉਂਦਾ ਕਰੋ। ਬਸ ਉਸ ਦਿਨ ਤੋਂ ਮੇਰੀ ਜ਼ਿੰਦਗੀ ਦਾ ਨਫਾ ਨਵਾਂ ਸਫ਼ਰ ਸ਼ੁਰੂ ਹੋਇਆ।
ਜਿੱਦਾਂ ਤੁਸੀਂ ਦੱਸਿਆ ਕਿ ਉਤਾਰ ਚੜ੍ਹਾਅ ਆਏ, ਦੋ ਵਾਰੀ ਸੋਚਿਆ ਵੀ ਕਿ ਜ਼ਿੰਦਗੀ ਖਤਮ ਕਰਨੀ ਹੈ। ਇਹੋ ਜਿਹਾ ਵਲਵਲਾ ਜਦੋਂ ਮਨ ਦੇ ਵਿੱਚ ਉੱਠਦਾ ਹੈ ਤਾਂ ਇਨਸਾਨ ਆਪਣੀ ਫੈਮਿਲੀ, ਆਪਣੇ ਮਾਪਿਓ, ਆਪਣੇ ਭੈਣਾਂ ਭਰਾਵਾਂ ਬਾਰੇ ਇੱਕ ਵਾਰ ਜ਼ਰੂਰ ਸੋਚਦਾ ਹੈ। ਤੇ ਕੀ ਉਸ ਸਥਿਤੀ ਦੇ ਵਿੱਚ ਆ ਕੇ ਕੁਝ ਸਮਝ ਲੱਗਿਆ ਸੀ ਵੀ ਮੈਂ ਜੋ ਕਦਮ ਚੁੱਕਣ ਜਾ ਰਹੀ ਹਾਂ ਕਿ ਉਹ ਸਹੀ ਹੈ ਜਾਂ ਫਿਰ ਉਹ ਗਲਤ ਹੈ, ਜਾਂ ਫਿਰ ਮਤਲਬ ਇੰਨੇ ਜ਼ਿਆਦਾ ਡੀਮੋਟੀਵੇਟ ਹੋ ਚੁੱਕੇ ਸੀ ਵੀ ਕੋਈ ਦਿਖਿਆ ਹੀ ਨਹੀਂ ਰਾਹ ਤੁਹਾਨੂੰ?
ਨਹੀਂ, ਸ਼ਾਇਦ ਮੈਂ ਬਚੀ ਹੀ ਇਸੇ ਕਰਕੇ ਆ ਕਿ ਮੈਂ ਥੋੜ੍ਹੀ ਜਿਹੀ ਦਿਮਾਗ ਤੋਂ ਕੰਮ ਲੈਣ ਵਾਲੀ ਕੁੜੀ ਆ। ਮੈਨੂੰ ਦਿਖਦਾ ਸੀ ਕਿ ਇਹ ਇਹ ਜ਼ਿੰਦਗੀ ਬੜੀ ਅਨਮੋਲ ਹੈ, ਮੈਂ ਇੱਕ ਦੁੱਖ ਕਰਕੇ ਇਹਨੂੰ ਖਤਮ ਨਹੀਂ ਕਰਨਾ। ਮੇਰੇ ਬੱਚਿਆਂ ਦਾ ਕੀ ਬਣੂ, ਮੇਰੇ ਪਤੀ ਜੀ ਦਾ ਕੀ ਬਣੂ, ਮੇਰੇ ਮਾਪਿਓ ਮੈਨੂੰ ਇੰਨਾ ਪਿਆਰ ਕਰਦੇ। ਉਸ ਦੁੱਖ ਦੇ ਵਿੱਚ ਵੀ ਮੈਂ ਆਪਣੇ ਚਾਹਣ ਵਾਲਿਆਂ ਨੂੰ, ਜਿਹੜੇ ਮੈਨੂੰ ਪਿਆਰ ਕਰਦੇ, ਮੇਰੇ ਮਾਤਾ ਪਿਤਾ ਜਿਨ੍ਹਾਂ ਨੇ ਜਨਮ ਦਿੱਤਾ, ਮੇਰੇ ਭਰਾ ਜਿਹੜੇ ਮੈਨੂੰ ਆਪਣਾ ਪ੍ਰਾਊਡ ਮੰਨਦੇ ਸੀ, ਅਗਰ ਮੈਂ ਇਹੋ ਜਿਹਾ ਸਟੈਪ ਚੱਕਾਂਗੀ ਤੇ ਖਤਮ ਹੋ ਜਾਏਗਾ ਤੇ ਨਾ ਹੀ ਕਿਸੇ ਨੂੰ ਇਹ ਪਤਾ ਲੱਗੇਗਾ ਕਿ ਹਰਪ੍ਰੀਤ ਦੁਨੀਆ ਤੇ ਆਈ ਸੀ, ਉਹ ਉਹ ਕੁਝ ਕਰਨ ਆਈ ਸੀ, ਉਹਦੇ ਕੁਝ ਸੁਪਨੇ ਸੀ।
ਬਿਲਕੁਲ
ਮੈਂ ਉਹ ਕਿੱਦਾਂ ਦੱਸਾਂਗੀ ਦੁਨੀਆ ਨੂੰ ਕਿ ਮੈਂ ਕੁਝ ਕਰਨਾ ਚਾਹੁੰਦੀ ਸੀ, ਮੈਂ ਮੈਂ ਜੋ ਨਹੀਂ ਪਾ ਸਕੀ, ਮੈਂ ਨਹੀਂ ਪੜ੍ਹ ਸਕੀ, ਮੈਂ ਕਿੰਨਿਆਂ ਨੂੰ ਪੜ੍ਹਾਉਣ ਦੇ ਕਾਬਿਲ ਹਾਂ, ਮੇਰੇ ਅੰਦਰ ਵਲਵਲਾ ਸੀ। ਪਰ ਉਹ ਜਦੋਂ ਮੈਨੂੰ ਠਾਕੁਰ ਜੀ ਨੇ ਕਿਹਾ ਵੀ ਨਹੀਂ, ਇਹ ਕੰਮ ਨਹੀਂ ਕਰਨਾ, ਮੈਂ ਕਹਿੰਦੀ ਸੀ ਮੈਂ ਇਹ ਜਨਮ ਨਹੀਂ ਜੀਣਾ, ਮੈਨੂੰ ਦੂਸਰਾ ਜਨਮ ਵੀ, ਮੈਂ ਮੈਨੂੰ ਇਦਾਂ ਲੱਗਦਾ ਸੀ ਇਹ ਮੇਰੇ ਲਈ ਠੀਕ ਨਹੀਂ ਹੈ। ਪਰ ਮੈਂ ਇਹ ਸਿੱਖਿਆ ਔਰ ਮੈਂ ਬਾਕੀਆਂ ਨੂੰ ਵੀ ਕਵਾਂਗੀ ਕਿ ਜ਼ਿੰਦਗੀ ਨੂੰ ਖਤਮ ਕਰਨਾ ਕੋਈ ਹੱਲ ਨਹੀਂ ਹੈ, ਉਹ ਉਸ ਚੋਂ ਨਿਕਲਣਾ ਹੱਲ ਹੈ। ਉਹਨੂੰ ਕਿੱਦਾਂ ਅਸੀਂ ਉਸ ਤੋਂ ਆਪਣੇ ਆਪ ਨੂੰ ਤਗੜਾ ਕਰਨਾ ਹੈ। ਦੁੱਖ ਆਏਗਾ, ਹਰ ਕਿਸੇ ਦੀ ਲਾਈਫ 'ਚ ਆਏਗਾ, ਟੋਇਆ ਵੱਡਾ ਆਏਗਾ, ਉਸ ਟੋਏ ਨੂੰ ਪਾਰ ਕਰਨ ਦਾ ਰਾਹ ਵੀ ਕੋਈ ਨਾ ਕੋਈ ਜ਼ਰੂਰ ਹੋਏਗਾ।
ਬਿਲਕੁਲ।
ਤੇ ਉਹ ਰਾਹ ਲੱਭਣ ਲਈ ਮੈਨੂੰ ਬਹੁਤ ਸਾਲ ਲੱਗੇ ਕਿ ਮੈਨੂੰ ਇਹ ਵੀ ਨਹੀਂ ਪਤਾ, ਮੈਂ ਬੜੀਆਂ ਨੌਕਰੀਆਂ ਕੀਤੀਆਂ ਕਿਉਂਕਿ ਫਾਈਨੈਂਸ਼ੀਅਲੀ ਵੀ ਇੰਨੇ ਜ਼ਿਆਦਾ ਵਧੀਆ ਨਹੀਂ ਸੀ।
ਪਰ ਮੈਂ ਨੌਕਰੀ ਤੇ ਜਾ ਕੇ ਵੀ ਇਹ ਸੋਚਦੀ ਸੀ ਕਿ ਮੈਂ ਇਸ ਕੰਮ ਲਈ ਦੁਨੀਆ ਤੇ ਨਹੀਂ ਆਈ।
ਹੂੰ
ਮੈਨੂੰ ਇਦਾਂ ਲੱਗਦਾ ਸੀ ਕਿਉਂਕਿ ਮੈਂ ਇੱਕ ਕਵੀ ਦਾ ਹਿਰਦਾ ਵੀ ਸੀ ਮੇਰੇ ਕੋਲ, ਤੇ ਮੈਂ ਉੱਥੇ ਬੈਠੀ ਵੀ ਕਵਿਤਾ ਲਿਖਦੀ ਸੀ, ਤੇ ਇੱਕ ਕਵਿਤਾ ਵੀ ਮੈਂ ਆਪ ਜੀ ਦੇ ਚੈਨਲ ਤੇ ਜ਼ਰੂਰ ਸੁਣਾਉਂਗੀ।
ਮੈਂ ਚਾਹੂੰਗੀ ਜ਼ਰੂਰ ਸੁਣਾ ਦਿਓ ਕਵਿਤਾ। ਤੇ ਉਸ ਦੇ ਨਾਲ ਅ, ਮੈਂ ਵੀ ਪੁੱਛਣਾ ਚਾਹੁੰਦੀ, ਕਹਿੰਦੇ harpreetpreet ਨੇ ਆਪਣੀ ਪੜ੍ਹਾਈ ਵੀ ਜਿਹੜੀ ਆਪਣੇ ਸਿਰੋਂ ਖੁਦ ਕੀਤੀ ਹੈ, ਆਪਣੇ ਪੈਰਾਂ ਦੇ ਉੱਤੇ ਅ, ਮਤਲਬ ਪੜ੍ਹਾਈ ਕੀਤੀ ਹੈ, ਤੇ ਪੇਕਿਆਂ ਘਰ ਦਾ ਸਫ਼ਰ ਵੀ ਕੁਝ ਅਜਿਹਾ ਹੀ ਰਿਹਾ ਕਿ ਸਾਥ ਨਹੀਂ ਦਿੱਤਾ, ਜਾਂ ਕੀ ਪ੍ਰੋਬਲਮਸ ਉੱਥੇ ਵੀ ਆਈਆਂ ਤੁਹਾਨੂੰ?
ਨਹੀਂ, ਮਾਤਾ ਪਿਤਾ ਸ਼ੁਰੂ ਤੋਂ ਹੀ ਸਪੋਰਟਿਵ ਸੀਗੇ, ਬਸ ਕੰਮਕਾਰ ਉਹਨਾਂ ਦਾ ਇੰਨਾ ਨਹੀਂ ਸੀਗਾ, ਕਿਉਂਕਿ ਸੁਪਨੇ ਮੇਰੇ ਵੱਡੇ ਸੀ।
ਹੂੰ
ਅਸੀਂ ਚਾਰ ਭੈਣ ਭਰਾ ਸੀ ਤੇ ਸਾਡੇ ਪਾਪਾ ਦਾ ਕੰਮ ਇੰਨਾ ਨਹੀਂ ਸੀ। ਫਿਰ ਮਾਤਾ ਜੀ ਨੇ ਬਹੁਤ ਕੋਸ਼ਿਸ਼ ਕਰਨੀ, ਆਪਣੀ ਵਾਲੀਆਂ ਵੇਚ ਕੇ ਸਾਡਾ ਬਾਰ੍ਹਵੀਂ ਦਾ ਦਾਖਲਾ ਦਿੱਤਾ ਉਹਨਾਂ ਨੇ। ਤੇ ਉਸ ਤੋਂ ਬਾਅਦ ਮੈਂ ਮਾਤਾ ਜੀ ਨੂੰ ਕਹਿਤਾ ਸੀ, ਤੁਸੀਂ ਮੇਰੀ ਪੜ੍ਹਾਈ ਦੀ ਚਿੰਤਾ ਨਹੀਂ ਕਰਨੀ, ਮੈਂ ਆਪ ਪੜ੍ਹਾਂਗੀ ਤੇ ਪੜ੍ਹਾਵਾਂਗੀ।
ਹੂੰ
ਫਿਰ ਮੈਂ ਟਿਊਸ਼ਨਾਂ ਪੜ੍ਹਾ ਪੜ੍ਹਾ ਕੇ ਆਪਣੀ ਗ੍ਰੈਜੂਏਸ਼ਨ ਕੀਤੀ। ਜਦੋਂ ਮੈਂ ਕਿਸੇ ਨੂੰ ਕਾਲਜ ਜਾਂਦੇ ਵੇਖਦੀ ਸੀ, ਮੇਰੇ ਦਿਲ 'ਚ ਇੱਕ ਆਹ ਭਰੀ ਜਾਂਦੀ ਸੀ ਕਿ ਮੈਂ ਵੀ ਕਦੀ ਕਾਲਜ ਦੇਖਾਂਗੀ ਕਿੱਦਾਂ ਹੁੰਦੇ, ਸਿਰਫ ਪੇਪਰ ਦੇਣ ਜਾਂਦੀ ਸੀ।
ਹੂੰ
ਪਰ ਮੈਂ ਉਸ ਸਫ਼ਰ ਨੂੰ ਵੀ ਵਿਆਹ, ਮੇਰੇ ਮਾਤਾ ਪਿਤਾ ਕਹਿੰਦੇ ਵੀ ਦੋ ਭੈਣਾਂ ਹੋ ਤੁਸੀਂ, ਵਿਆਹ ਵੀ ਕਰਨੇ ਨੇ ਤੁਹਾਡੇ। ਉਹਨਾਂ ਨੇ ਮੇਰਾ ਵਿਆਹ ਵੀ ਕਰਤਾ, ਪਰ ਮੇਰਾ ਉਹ ਸਫ਼ਰ ਖਤਮ ਨਹੀਂ ਹੋਇਆ ਕਿ ਮੈਂ ਜੋ ਸਫ਼ਰ ਤੈਅ ਕਰਨ ਆਈ ਹਾਂ ਆਪਣੀ ਇੰਟੈਲੈਕਚੁਅਲ ਲੈਵਲ ਤੇ ਵੀ ਮੈਂ ਕੁਝ ਬਣਨਾ ਹੈ, ਮੈਂ ਕੁਝ ਸਿੱਖਣਾ ਹੈ, ਮੈਂ ਸਮਾਜ ਨੂੰ ਦੇਣਾ ਹੈ ਜੋ ਮੈਨੂੰ ਸਮਾਜ ਨੇ ਮਿਲਿਆ।
ਹੂੰ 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 ਹੂੰ
ਜੇ ਮੈਨੂੰ ਸਮਾਜ ਤੋਂ ਘਿਰਨਾ ਮਿਲੀ ਹੈ, ਮੈਨੂੰ ਲੋਕਾਂ ਨੇ ਨਫ਼ਰਤ ਦੀ ਨਿਗਾਹ ਨਾਲ ਵੀ ਵੇਖਿਆ, ਤੇ ਉਹਦਾ ਕਾਰਨ ਕੀ ਹੈ?
ਹੂੰ
ਇਹਦੇ ਇਸ ਤਰ੍ਹਾਂ ਕਈ ਕੁੜੀਆਂ ਨੂੰ ਵੇਖਦੇ ਹੋਣਗੇ।
ਹੂੰ
ਮੈਂ ਉਸ ਚੋਂ ਆਪਣੇ ਆਪ ਦੀ ਨਫ਼ਰਤ ਨਹੀਂ ਦੇਖੀ, ਉਸ ਹਰ ਫੀਮੇਲ ਦੀ ਨਫ਼ਰਤ ਦੇਖੀ ਹੈ ਜਿਹੜੀ ਮੇਰੀ ਤਰ੍ਹਾਂ ਸਮਾਜ ਦੀਆਂ ਮਤਲਬ ਦੁਰਾ ਵਿਚਾਰ ਦੇ ਵਿੱਚ ਘਿਰੀਆਂ ਹੋਈਆਂ ਨੇ।
ਹੂੰ
ਮੈਂ ਇਹ ਦੇਖਿਆ ਕਿ ਨਹੀਂ, ਮੈਂ ਉਹਨਾਂ ਨੂੰ ਵੀ ਮੋਟੀਵੇਟ ਕਰਨਾ ਹੈ। ਤੇ ਮੇਰੇ ਪਹਿਲਾਂ ਵੀ ਕਈ ਇੰਟਰਵਿਊਜ਼ ਆਏ ਤੇ ਮੈਨੂੰ ਇੰਨੀਆਂ ਕਾਲਸ ਮੇਰੀਆਂ ਭੈਣਾਂ ਦੀਆਂ ਆਈਆਂ ਕਿ ਦੀਦੀ ਅਸੀਂ ਵੀ ਇਹ ਕੁਝ ਸਹਿਨ ਕਰ ਰਹੇ ਹਾਂ, ਤੁਹਾਡੇ ਤੋਂ ਸਾਨੂੰ ਹਿੰਮਤ ਮਿਲੀ ਹੈ।
ਹੂੰ ਹੂੰ ਹਰਪ੍ਰੀਤ, ਅ, ਕਹਿੰਦੇ ਨੇ ਕਿ ਜਿਵੇਂ ਤੂੰ ਤੁਸੀਂ ਦੱਸਿਆ ਕਿ ਕ੍ਰਿਟਿਸਿਜ਼ਮ ਦਾ ਸ਼ਿਕਾਰ ਤੁਸੀਂ ਵੀ ਹੋਏ ਹੋ, ਤਾਂ ਕਿਸ ਤਰ੍ਹਾਂ ਦੀਆਂ ਗੱਲਾਂ ਆਪਣੇ ਲਈ ਸੁਣਨ ਨੂੰ ਮਿਲਦੀਆਂ ਸੀ ਤੁਹਾਨੂੰ ਲੋਕਾਂ ਦੇ ਕੋਲ?
ਜਦੋਂ ਵੀ ਕੋਈ ਕੁੜੀ ਸਮਾਜ ਦੇ ਵਿੱਚ ਅੱਗੇ ਨਿਕਲ ਕੇ ਉਸ ਦਾਇਰੇ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਦੀ ਹੈ, ਘਰ ਦੇ ਚਾਰ ਦੀਵਾਰੀ ਚੋਂ ਨਿਕਲ ਕੇ ਸਮਾਜ ਬਾਰੇ ਸੋਚਣਾ ਅੱਜ ਦੇ ਸਮੇਂ ਦੇ ਵਿੱਚ ਬਹੁਤ ਹੀ, ਜੌਬ ਕਰਨ ਦੀ ਪਰਮਿਸ਼ਨ ਬੜੀ ਔਖੀ ਮਿਲਦੀ ਹੈ।
ਹੂੰ ਹੂੰ
ਤੁਸੀਂ ਸਮਾਜ 'ਚ ਜੈਂਟਸ ਦੇ ਵਿੱਚ ਵੀ ਵਿਚਰੋਗੇ, ਕਈਆਂ ਨੂੰ ਮਿਲੋਗੇ, ਘਰੋਂ ਅਲਾਊਡ ਨਹੀਂ ਹੁੰਦਾ, ਤੇ ਉਹ ਲੋਕ, ਕਈ ਲੋਕ ਤੁਹਾਨੂੰ ਗਲਤ ਕਹਿਣਗੇ, ਗਲਤ ਨਿਗਾਹ ਨਾਲ ਵੀ ਵੇਖਣਗੇ, ਵੇਖਦੇ ਵੀ ਸੀ ਕਿ ਇਦਾਂ ਨਹੀਂ ਹੁੰਦਾ, ਕੁੜੀਆਂ ਦੀ ਤਾਂ ਇਹੀ ਜ਼ਿੰਦਗੀ ਹੈ, ਉਹਨਾਂ ਨੇ ਬਾਉਂਡਰੀਜ਼ ਬਣਾਈਆਂ ਹੋਈਆਂ ਨੇ ਵੀ ਕੁੜੀਆਂ ਇਦਾਂ ਹੀ ਰਹਿ ਸਕਦੀਆਂ ਨੇ।
ਹੂੰ ਹੂੰ
ਪਰ ਮੈਂ ਇੰਨੀ ਗੱਲ ਕਹਿ ਸਕਦੀ ਹਾਂ ਕਿ ਸਾਡੇ ਨਾਮਧਾਰੀ ਸਮਾਜ ਦੇ ਵਿੱਚ ਤਾਂ ਵੈਸੇ ਵੀ ਜਦੋਂ ਕੁੜੀਆਂ ਵੱਧ ਤੋਂ ਵੱਧ ਗ੍ਰੈਜੂਏਸ਼ਨ ਘਰ ਬੈਠੇ ਕਰ ਲਓ ਜੀ, ਉਸ ਤੋਂ ਇਲਾਵਾ ਨਹੀਂ ਤੁਸੀਂ ਪੜ੍ਹ ਸਕਦੇ, ਤੇ ਉੱਨੀ ਵੀਹ ਸਾਲ ਤੇ ਵਿਆਹ ਕਰਨ ਦਾ ਤੇ ਰਿਵਾਜ ਆਮ ਹੀ ਸੀਗਾ।
ਹੂੰ
ਪੜ੍ਹਾਉਣਾ ਤੇ ਬਹੁਤ ਅੱਗੇ ਪੜ੍ਹਨਾ, ਕਿਸੇ ਨੇ ਕੁਝ ਬਣਨਾ, ਤੇ ਸਾਡੇ ਠਾਕੁਰ ਦਲੀਪ ਸਿੰਘ ਜੀ ਇੰਨਾ ਮੋਟੀਵੇਟ ਕਰ ਰਹੇ ਨੇ ਕਿ ਅੱਜ ਸਾਡੀਆਂ ਕੁੜੀਆਂ ਜੱਜ ਵੀ ਬਣ ਰਹੀਆਂ ਨੇ।
ਹੂੰ
ਤੇ ਉਹ ਉਹ ਮੈਨੂੰ ਇਹ ਸੀਗਾ ਕਿ ਮੇਰਾ ਪੜ੍ਹਾਈ ਦਾ ਟਾਈਮ ਲੰਘ ਗਿਆ, ਮੇਰੀ ਉਮਰ ਲੰਘ ਗਈ ਆਈ ਏ ਐਸ ਬਣਨ ਦੀ, ਪਰ ਮੈਂ ਉਹਨਾਂ ਦੀ ਉਮਰ ਜਿਨ੍ਹਾਂ ਦੀ ਹੈਗੀ ਆ ਉਹਨਾਂ ਨੂੰ ਤਾਂ ਬਣਾ ਸਕਦੀ ਹਾਂ।
ਹੂੰ
ਉਸ ਚੀਜ਼ ਨੂੰ ਮੈਂ ਠਾਕੁਰ ਜੀ ਦੇ ਸੁਪਨੇ ਨੂੰ ਆਪਣੇ ਨਾਲ ਤੋਰ ਕੇ ਆਪਣਾ ਜੀਵਨ ਪੂਰਾ ਡੈਡੀਕੇਟ ਕਰਕੇ ਮੈਂ ਇਸ ਕੰਮ ਨੂੰ ਲੱਗ ਗਈ, ਤੇ ਅੱਜ ਮੇਰੇ ਨਾਲ ਪੱਚੀ ਤੀਹ ਕੁੜੀਆਂ ਜਿਹੜੀਆਂ ਆਪਣੀ ਪੜ੍ਹਾਈ ਦੇ ਸੁਪਨੇ ਪੂਰੇ ਕਰ ਰਹੀਆਂ ਤੇ ਹਜ਼ਾਰ ਦੇ ਲਗਭਗ ਬੱਚੇ ਪੜ੍ਹ ਰਹੇ ਨੇ ਮੇਰੇ ਕੋਲ।
ਹੂੰ ਹੂੰ ਤੇ ਕਿੱਦਾਂ ਸਫ਼ਰ ਸ਼ੁਰੂ ਹੁੰਦਾ, ਬੱਚਿਆਂ ਨੂੰ ਕਿਵੇਂ ਪੜ੍ਹਾਉਂਦੇ ਹੋ? ਇਸ ਸਵਾਲ ਦਾ ਜਵਾਬ ਮੈਂ ਚਾਹੁੰਦੀ ਤੁਸੀਂ ਬਾਅਦ ਚ ਦਿਓ, ਪਹਿਲਾਂ ਕਵਿਤਾ ਜਿਹੜੀ ਹੈ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾ ਦਿਓ। ਤਾਂ ਮੈਡਮ ਲਿਖਦੇ ਵੀ ਨੇ ਬੜਾ ਅੱਛਾ, ਤਾਂ ਤੁਸੀਂ ਪਲੀਜ਼ ਇਹ ਕਵਿਤਾ ਜਿਹੜੀ ਹੈ ਮੈਂ ਚਾਹੁੰਦੀ ਤੁਸੀਂ ਸੁਣਾਓ।
ਜੀ, ਇਹ ਮੈਂ ਲਿਖੀ ਹੈ ਬੱਚਿਆਂ ਨੂੰ ਪੜ੍ਹਾਉਣ ਦੇ ਸੁਪਨੇ ਨੂੰ ਲੈ ਕੇ। ਹੁਣ ਤਾਂ ਸਾਰੇ ਰਲ ਮਿਲ ਜਾਓ, ਗਰੀਬ ਦਾ ਦਰਦ ਵੰਡਾ ਲਈਏ, ਕਿਸਮਤ ਥੁੜਿਆਂ ਬੱਚਿਆਂ ਦੇ ਝੋਲੀ ਖੁਸ਼ੀਆਂ ਪਾ ਦਈਏ। ਦਰਦ ਪਰਾਇਆ ਵੰਡ ਕੇ ਵੇਖੋ, ਖੁਸ਼ੀ ਏ ਮੁੱਲ ਨਾ ਮਿਲਦੀ ਏ, ਜੱਗ ਝਮੇਲੇ ਕਦ ਨੇ ਮੁੱਕਣੇ, ਸਭ ਪੱਥਰ ਦਿਲ ਪਿਘਲਾ ਲਈਏ। ਹੁਣ ਤਾਂ ਸਾਰੇ ਰਲ ਮਿਲ ਜਾਈਏ, ਗਰੀਬ ਦਾ ਦਰਦ ਵੰਡਾ ਲਈਏ। ਦੁਨੀਆ ਵਿੱਚ ਹੁਣ ਕੌਣ ਕਿਸੇ ਦਾ, ਆਪੋ ਧਾਪੀ ਪੈ ਗਈ ਏ, ਅੱਗ ਈਰਖਾ ਮੱਚ ਗਈ ਜੱਗ ਤੇ, ਸੱਚ ਦਇਆ ਧਰਮ ਵਰਤਾ ਲਈਏ।
ਹੂੰ
ਹੁਣ ਤਾਂ ਸਾਰੇ ਰਲ ਮਿਲ ਜਾਈਏ, ਗਰੀਬ ਦਾ ਦਰਦ ਵੰਡਾ ਲਈਏ। ਸੁਪਨੇ ਸਭ ਦੇ ਪੂਰੇ ਕਰੀਏ, ਹੱਥ ਪਿਆਰ ਨਾਲ ਸਿਰ ਤੇ ਧਰੀਏ, ਆਓ ਵਿੱਦਿਆ ਪਸਾਰਾ ਕਰੀਏ, ਅਨਪੜ੍ਹਤਾ ਜੜੋਂ ਮੁਕਾ ਦਈਏ।
ਹੂੰ
ਹੁਣ ਤਾਂ ਸਾਰੇ ਰਲ ਮਿਲ ਜਾਈਏ, ਗਰੀਬ ਦਾ ਦਰਦ ਵੰਡਾ ਲਈਏ। ਜਦੋਂ ਮੈਂ ਮੈਂ ਠਾਕੁਰ ਜੀ ਨੇ ਆਪਣੇ ਕੋਲ ਨਾ ਝੁੱਗੀਆਂ ਵਾਲੇ ਬੱਚਿਆਂ ਨੂੰ, ਬੋਰੀਆਂ ਚੁੱਕਿਆਂ ਨੂੰ, ਕਬਾੜ ਚੁੱਕਦਿਆਂ ਨੂੰ ਸਟੇਜ ਤੇ ਕੋਲ ਬਿਠਾ ਲੈਣਾ, ਉਹ ਚੀਜ਼ ਨੇ ਮੈਨੂੰ ਇੰਨਾ ਮੋਟੀਵੇਟ ਕੀਤਾ ਕਿ ਮੇਰੇ ਦਿਲ 'ਚ ਆਈ ਕਿ ਮੈਂ ਦਸ ਸਾਲ ਬਾਅਦ ਐਮ ਏ ਸਟਾਰਟ ਕੀਤੀ।
ਹੂੰ
ਮੈਂ ਬੈਗ ਚੁੱਕਿਆ ਤਾਂ ਮੈਨੂੰ ਇੱਦਾਂ ਲੱਗਿਆ ਵੀ ਮੇਰਾ ਮੈਨੂੰ ਯਕੀਨ ਹੀ ਨਹੀਂ ਹੋਇਆ ਕਿ ਮੇਰਾ ਵਿਆਹ ਹੋ ਚੁੱਕਾ, ਮੈਂ ਦਸ ਸਾਲ ਜ਼ਿੰਦਗੀ ਤੋਂ ਅੱਗੇ ਨਿਕਲ ਚੁੱਕੀ ਹਾਂ। ਮੈਂ ਆਪਣੇ ਆਪ ਨੂੰ ਵਾਪਸ ਲਿਆਂਦਾ ਤੇ ਮੈਨੂੰ ਲੱਗਿਆ ਮੈਨੂੰ ਇੰਨੇ ਸਾਲਾਂ ਬਾਅਦ ਬੈਗ ਚੁੱਕ ਕੇ ਇੰਨਾ ਮਜ਼ਾ ਆ ਰਿਹਾ, ਜਦੋਂ ਇਹ ਬੋਰੀਆਂ ਵਾਲੇ ਬੱਚੇ ਜਿਹੜੇ ਕਬਾੜ ਚੁੱਕਦੇ ਨੇ, ਜਦੋਂ ਇਹਨਾਂ ਨੂੰ ਮੈਂ ਬੈਗ ਫੜਾਉਂਗੀ, ਇਹਨਾਂ ਨੂੰ ਕਿੰਨੀ ਖੁਸ਼ੀ ਮਿਲੂਗੀ।
ਹੂੰ ਬਿਲਕੁਲ।
ਤੇ ਉਸ ਚੀਜ਼ ਨੂੰ ਮੈਂ ਸੁਪਨਾ ਲਿਆ ਤੇ ਬੱਚਿਆਂ ਨੂੰ ਮੈਂ ਰੋਜ਼ ਸੁਪਨੇ ਦਿਖਾਉਣ ਜਾਣਾ, ਬੱਚਿਓ ਤੁਸੀਂ ਵੀ ਕੁਝ ਕਰ ਸਕਦੇ ਹੋ। ਬੱਚਿਆਂ ਨੇ ਕਹਿਣਾ, ਮੈਮ पहले तो लगता था झुग्गियों में जिए हैं, झुग्गियों में मर जाएंगे, आप सपने दिखाते हो तो लगता है हम भी ईंटों के घर बना सकते हैं।
ਹੂੰ
ਬੱਚਿਆਂ ਨੇ ਮੈਨੂੰ ਮੋਟੀਵੇਟ ਕਰਨਾ, ਮੈਂ ਉਹਨਾਂ ਨੂੰ ਮੋਟੀਵੇਟ ਕਰਨਾ, ਤੇ ਅਸੀਂ ਝੁੱਗੀਆਂ 'ਚ ਆ ਕੇ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਅੱਜ ਹੋਰ, ਕੱਲ੍ਹ ਹੋਰ, ਸੌ ਬੱਚੇ, ਦੋ ਸੌ ਬੱਚੇ।
ਹੂੰ
ਜਦੋਂ ਮੈਨੂੰ ਇੱਕ ਕਲਾਸ 'ਚ ਮੈਂ ਇੱਕ ਪ੍ਰੋਗਰਾਮ ਲਗਾਇਆ ਸੀ, ਐਮਪਾਵਰਮੈਂਟ ਪ੍ਰੋਗਰਾਮ, ਤੇ ਉਹਦੇ 'ਚ ਉਹਨਾਂ ਨੇ ਕਿਹਾ ਸੀ ਕਰੋਗੇ ਗੱਲ ਮਿਲੇਗਾ ਹੱਲ, ਸ਼ੇਅਰ ਕਰੋ ਔਰ ਸ਼ੇਰ ਬਣੋ।
ਹੂੰ
ਮੈਂ ਇੱਦਾਂ ਦੇ ਪ੍ਰੋਗਰਾਮ ਵੀ ਲਗਾਏ ਕਿ ਮੇਰੇ ਅੰਦਰ will power ਆਵੇ।
ਹੂੰ
ਤੇ ਜਦੋਂ ਮੈਂ ਉਹ ਸਿੱਖਿਆ ਨਾ, ਮੈਂ ਮੈਂ ਜਿਹੜੀ ਗਲੀ ਚੋਂ ਲੰਘਣਾ, ਮੈਨੂੰ ਜਿਹੜੀ ਫੀਮੇਲ ਮਿਲਣੀ, ਮੈਂ ਕਹਿਣਾ ਤੁਸੀਂ ਵਿਹਲੇ ਹੁੰਦੇ ਹੋ, ਮੇਰੇ ਨਾਲ ਪੜ੍ਹਾਉਣ ਚੱਲਿਆ ਕਰੋ।
ਹੂੰ
ਇੱਦਾਂ ਕਰਦੇ ਕਰਦੇ ਆ ਮੇਰੇ ਨਾਲ ਕਾਫਲਾ, ਜਿਹੜੇ ਦੋ ਮੇਨ ਟੀਚਰਸ ਮੇਰੇ ਕੋਲ ਖੜੇ ਨੇ, ਜਸਵਿੰਦਰ ਕੌਰ ਜੀ ਤੇ ਗਗਨਦੀਪ ਕੌਰ, ਇਹ ਮੇਰੇ ਨਾਲ ਉਦੋਂ ਦਾ ਕਾਫਲਾ ਜੁੜਿਆ।
ਹੂੰ
ਜਦੋਂ ਮੈਨੂੰ ਇੱਕ ਕਲਾਸ ਲਈ ਟੀਚਰ ਮਿਲ ਜਾਂਦੀ ਸੀ, ਮੈਂ ਦੂਸਰੀ ਝੁੱਗੀਆਂ 'ਚ ਚਲ ਜਾਂਦੀ ਸੀ।
ਹੂੰ ਹੂੰ
ਜਦੋਂ ਉੱਥੇ ਮੈਨੂੰ ਦੋ ਤਿੰਨ ਟੀਚਰ ਮਿਲ ਜਾਂਦੇ ਸੀ, ਮੈਂ ਉੱਥੇ ਸਿਰਫ, ਅੱਜ ਦੀ ਡੇਟ ਦੇ ਵਿੱਚ ਮੈਂ ਪ੍ਰਿੰਸੀਪਲ ਬਣ ਚੁੱਕੀ ਹਾਂ ਤੇ ਛੇ ਸੈਂਟਰ ਸਾਡੇ ਚੱਲ ਰਹੇ ਨੇ, ਜਿਨ੍ਹਾਂ 'ਚ ਹਜ਼ਾਰਾਂ ਬੱਚੇ, ਜਿਹੜੇ ਜਿਨ੍ਹਾਂ ਕੋਲ ਟਿਊਸ਼ਨ ਲਈ ਪੈਸਾ ਨਹੀਂ ਉਹ ਵੀ ਆ ਜਾਓ, ਜਿਹੜੇ ਸਕੂਲ ਨਹੀਂ ਜਾਂਦੇ ਉਹ ਵੀ ਆ ਜਾਓ, ਤੁਹਾਡੇ ਕੋਲ ਸ਼ਾਮ ਨੂੰ ਟਾਈਮ ਹੈ ਤੁਸੀਂ ਆ ਜਾਓ।
ਹੂੰ
ਕਰਦੇ ਕਰਾਂਦੇ ਅੱਜ ਏਡਾ ਵੱਡਾ ਕਾਫਲਾ, ਸੁਪਨਿਆਂ ਦੀ ਉਡਾਨ ਪ੍ਰੋਗਰਾਮ ਅਸੀਂ ਲਾਸਟ ਈਅਰ ਕਰਕੇ ਹਟੇ ਹਾਂ, ਮਤਲਬ that was amazing.
ਹੂੰ ਹੂੰ ਤੇ ਤੁਸੀਂ ਬੱਚਿਆਂ ਨੂੰ ਪੜ੍ਹਾਉਂਦੇ ਹੋ, ਫਿਰ ਬੁੱਕਸ ਕਿੱਥੋਂ ਆਉਂਦੀਆਂ ਨੇ, ਕਿਵੇਂ ਕਲਾਸ ਵਾਈਜ਼ ਮਤਲਬ ਸਟੈਂਡਰਡਸ ਬੱਚਿਆਂ ਦੇ ਕਿੱਦਾਂ ਤੁਸੀਂ ਤੈਅ ਕਰਦੇ ਹੋ, ਕਿਵੇਂ ਪੜ੍ਹਾਉਂਦੇ ਹੋ, ਕਾਪੀਆਂ ਕਿਤਾਬਾਂ ਦਾ ਖਰਚਾ ਕੌਣ ਕਰਦਾ ਤੇ ਕਿਵੇਂ ਇਹ ਚੀਜ਼ਾਂ ਜਿਹੜੀਆਂ ਨੇ ਪੋਸੀਬਲ ਹੋ ਪਾ ਰਹੀਆਂ ਨੇ?
ਕਹਿੰਦੇ ਨੇ ਜਦੋਂ ਤੁਹਾਡੇ ਮਨ 'ਚ ਕੋਈ ਚਾਹ ਹੁੰਦੀ ਹੈ ਨਾ, ਪੂਰੀ ਕਾਇਨਾਤ ਤੁਹਾਨੂੰ ਉਸ ਸੁਪਨੇ ਨੂੰ ਪੂਰਾ ਕਰਨ ਲਈ ਲੱਗ ਜਾਂਦੀ ਹੈ।
ਬਿਲਕੁਲ।
ਤੇ ਮੇਰੇ ਮਨ 'ਚ ਇਹੀ ਸੀ ਕਿ ਮੈਂ ਕਿੱਦਾਂ ਕਰਾਂਗੀ। ਸਲੇਟੀਆਂ ਲਿਆ ਕੇ ਦਿੱਤੀਆਂ, ਪਹਿਲੀ ਵਾਰੀ ਆਪਣੇ ਕੋਲੋਂ ਖਰਚਾ ਕੀਤਾ। ਤੇ ਉਹ ਸੋਸ਼ਲ ਮੀਡੀਆ ਇੱਕ ਪਲੇਟਫਾਰਮ ਸੀ, ਮੇਰੇ ਅੰਦਰ ਬੋਲਣ ਦਾ ਜਜ਼ਬਾ ਸੀ, ਮੈਨੂੰ ਵੀ ਨਹੀਂ ਸੀ ਪਤਾ।
ਹੂੰ
ਤੇ ਪਹਿਲੀ ਵਾਰ ਜਦੋਂ ਮੈਂ ਆਪਣੀ ਫੇਸਬੁੱਕ ਤੇ ਲਾਈਵ ਬਣਾਈ ਤੇ ਮੈਂ ਆਪਣੇ ਬ੍ਰਦਰ ਨੂੰ ਕਿਹਾ, ਮੈਂ ਕਿਹਾ ਨਹੀਂ ਭਾਜੀ, ਲਾਈਵ ਨਾ ਬਣਾਇਓ, ਰਿਕਾਰਡ ਕਰ ਲਿਓ, ਜੇ ਵਧੀਆ ਬਣੀ ਤੇ ਦੇਖ ਲਾਂਗੇ।
ਹੂੰ
ਤੇ ਮੈਂ ਆਪਣੇ ਅੰਦਰ ਦੀ ਭਾਵਨਾਵਾਂ ਉਹਦੇ 'ਚ ਬੋਲੀਆਂ। ਮੇਰੀ ਪਹਿਲੀ ਵੀਡੀਓ ਇੰਨੀ ਕੁ ਵਾਇਰਲ ਹੋਈ ਕਿ ਮੇਰੇ ਨਾਲ ਪਹਿਲੇ ਦਿਨ ਤੋਂ ਹੀ ਇੰਨੇ ਲੋਕ ਜੁੜ ਗਏ ਕਿ ਤੁਹਾਨੂੰ ਕਾਪੀਆਂ ਪੈਨਸਲਾਂ ਦੀ ਕਮੀ ਨਹੀਂ ਆਉਣ ਦਿੰਦੇ।
ਹੂੰ
ਤੇ ਅਸੀਂ ਪਰਮਾਤਮਾ ਦੀ ਦਇਆ ਨਾਲ ਇੱਕ ਮੁਹਿੰਮ ਸ਼ੁਰੂ ਕੀਤੀ ਕਿ ਤੁਸੀਂ ਆਪਣਾ ਜਨਮ ਦਿਨ, ਐਨੀਵਰਸਰੀ, ਠਾਕੁਰ ਜੀ ਨੇ ਵੀ ਇਹ ਕਿਹਾ ਕਿ ਜੇ ਤੁਸੀਂ ਲੱਖ ਰੁਪਇਆ, ਹਜ਼ਾਰ ਰੁਪਇਆ, ਜਿੰਨਾ ਵੀ ਤੁਸੀਂ ਆਪਣੇ ਬਰਥਡੇ ਤੇ ਲਾਉਂਦੇ ਹੋ ਨਾ, ਉਹਦਾ ਦਸਵਾਂ ਹਿੱਸਾ ਗਰੀਬ ਬੱਚਿਆਂ ਦੀ ਪੜ੍ਹਾਈ ਤੇ ਲਾਣਾ ਸ਼ੁਰੂ ਕਰ ਦਿਓ।
ਹੂੰ ਹੂੰ
ਅਸੀਂ ਵੀ ਇਸ ਚੀਜ਼ ਨੂੰ ਸੋਸ਼ਲ ਮੀਡੀਆ ਤੇ ਪ੍ਰਚਾਰਿਆ ਕਿ ਤੁਸੀਂ ਆਪਣਾ ਜਨਮ ਦਿਨ ਕਲੱਬਾਂ 'ਚ ਮਨਾਉਣਾ, ਹੋਟਲਾਂ 'ਚ ਮਨਾਉਣਾ, ਜਿੱਥੇ ਮਰਜ਼ੀ ਮਨਾਓ, ਜੇ ਤੁਸੀਂ ਦੋ ਹਜ਼ਾਰ, ਦਸ ਹਜ਼ਾਰ ਦਾ ਖਰਚਾ ਕਰ ਰਹੇ ਹੋ, ਉਹਦਾ ਦਸਵਾਂ ਹਿੱਸਾ ਲੈ ਕੇ ਸਾਡੇ ਕੋਲ ਜ਼ਰੂਰ ਆਓ। ਤੇ ਬਹੁਤ ਭੈਣਾਂ ਵੀਰਾਂ ਨੇ ਇਸ ਗੱਲ ਨੂੰ ਮੰਨਿਆ ਤੇ ਉਹਨਾਂ ਨੇ ਇਹ ਵੀ ਮੰਨਿਆ ਕਿ ਸਾਨੂੰ ਉੱਥੇ ਜੋ ਮਜ਼ਾ ਆਉਂਦਾ ਨਾ, ਉਹਦੇ ਨਾਲੋਂ ਸੌ ਗੁਣਾ ਵੱਧ ਮਜ਼ਾ ਤੁਹਾਡੀਆਂ ਕਲਾਸਾਂ 'ਚ ਆਉਂਦਾ।
ਬਿਲਕੁਲ ਬਿਲਕੁਲ।
ਲੋਕ ਜਨਮ ਦਿਨ, ਐਨੀਵਰਸਰੀ ਮਨਾਉਣ ਸਾਡੇ ਕੋਲ ਆਉਣ ਲੱਗ ਗਏ। ਅਸੀਂ ਸਾਨੂੰ ਪੁੱਛਦੇ ਤੁਹਾਨੂੰ ਕੀ ਚਾਹੀਦਾ।
ਹੂੰ
ਅਸੀਂ ਬੱਚਿਆਂ ਦੀ ਸਟੇਸ਼ਨਰੀ, ਕਲਰਸ, ਬਲੈਕ ਬੋਰਡ, ਬੈਠਣ ਲਈ ਮੈਟ, ਇਹੀ ਇੱਛਾ ਕਰਦੇ ਆ। ਤੇ ਅੱਜ ਵੀ ਲੋਕ ਸਾਡੇ ਕੋਲ ਜਨਮ ਦਿਨ, ਐਨੀਵਰਸਰੀ ਮਨਾਉਣ ਆਉਂਦੇ ਨੇ ਤੇ ਇੰਨੀਆਂ ਸਾਰੀਆਂ ਦੁਆਵਾਂ ਲੈ ਕੇ ਜਾਂਦੇ ਨੇ ਨਾ ਕਿ ਉਹ ਦੱਸਦੇ, ਕਈ ਸਾਨੂੰ ਬਾਹਰੋਂ ਵੀ ਫੋਨ ਆਉਂਦੇ, ਕਈ ਬਾਹਰੋਂ ਵੀ ਸਾਡੇ ਨਾਲ ਆਉਂਦੇ ਨਾ, ਕਈ ਐਸੇ ਵੀਰ ਜੁੜੇ ਨੇ ਕਿ ਬਾਹਰਲੇ ਦੇਸ਼ ਚੋਂ ਆ ਕੇ ਆਪਣੇ ਘਰ ਬਾਅਦ ਚ ਜਾਂਦੇ ਨੇ, ਭੈਣ ਜੀ ਤੁਹਾਡੀ ਕਲਾਸਾਂ 'ਚ ਅਸੀਂ ਪਹਿਲਾਂ ਆ ਕੇ ਬੱਚਿਆਂ ਨੂੰ ਕੁਛ ਛਕਾਉਣਾ, ਫਿਰ ਅਸੀਂ ਆਪਣੇ ਘਰ ਜਾਣਾ।
ਹੂੰ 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 ਹੂੰ
ਤੇ ਇੱਕ ਵੀਰ ਨੇ ਮੈਨੂੰ ਅਮਰੀਕਾ ਤੋਂ ਫੋਨ ਕੀਤਾ, ਉਹਨਾਂ ਦੀ ਬਾਈਪਾਸ ਸਰਜਰੀ ਹੋਈ ਸੀ ਤੇ ਐਡੀ ਕੁ ਮੇਜਰ ਉਹਨਾਂ ਦੀ ਸਰਜਰੀ ਸੀ। ਕਹਿੰਦੇ ਸੀ ਡਾਕਟਰ ਕਹਿ ਰਹੇ ਵੀ ਤੁਸੀਂ ਬਚ ਕਿੱਦਾਂ ਗਏ, ਕਿ ਤੁਹਾਡੀ ਇੰਨੀ ਲੇਟ ਹੋ ਚੁੱਕੀ ਸਰਜਰੀ।
ਹੂੰ
ਤੇ ਉਹਨਾਂ ਦਾ ਮੈਨੂੰ ਸਰਜਰੀ ਤੋਂ ਬਾਅਦ ਸਾਲ ਬਾਅਦ ਫੋਨ ਆਂਦਾ ਹੈ ਕਿ ਭੈਣੇ ਸਿਰਫ ਤੁਹਾਡੀਆਂ ਦੁਆਵਾਂ, ਤੁਹਾਡੇ ਬੱਚਿਆਂ ਨੂੰ ਮੈਂ ਜੋ ਸੇਵਾ ਭੇਜਦਾ ਜਾਂ ਮੈਂ ਜੋ ਆ ਕੇ ਕੀਤੀ, ਉਹਦੇ ਨਾਲ ਮੈਨੂੰ ਡਾਕਟਰਾਂ ਨੇ ਕਿਹਾ ਵੀ ਇੱਥੇ ਤੁਸੀਂ ਬਚ ਨਹੀਂ ਸੀ ਸਕਦੇ ਐਡੀ ਮੇਜਰ ਸਰਜਰੀ ਤੋਂ।
ਹੂੰ ਹੂੰ
ਬੜੀਆਂ ਦੁਆਵਾਂ ਲੋਕ ਵੀ ਕਮਾਉਂਦੇ ਤੇ ਸਾਨੂੰ ਵੀ ਮਿਲਦੀਆਂ ਨੇ।
ਤੁਹਾਨੂੰ ਲੱਗਦਾ ਨਹੀਂ ਕਿ ਹੁਣ ਤੁਹਾਨੂੰ ਇੱਕ ਸਕੂਲ ਜਿਹੜਾ ਬਣਾ ਲੈਣਾ ਚਾਹੀਦਾ ਬੱਚਿਆਂ ਦੀ ਪੜ੍ਹਾਈ ਦੇ ਵਾਸਤੇ, ਕਿਉਂਕਿ ਇੰਨਾ ਕੁ ਤਾਂ ਕੰਮ ਤੁਸੀਂ ਕਰ ਹੀ ਰਹੇ ਹੋ?
ਇਹ ਸੁਪਨਾ ਬਚਪਨ ਤੋਂ ਹੀ ਸੀਗਾ ਮੇਰਾ ਕਿ ਮੇਰਾ ਇੱਕ ਸਕੂਲ ਹੋਵੇ, ਮੈਂ ਪ੍ਰਿੰਸੀਪਲ ਹੋਵਾਂ, ਕਿਉਂਕਿ ਮੈਂ ਬੜੇ ਸਕੂਲਾਂ 'ਚ ਪੜ੍ਹਾਇਆ। ਮੈਨੂੰ ਇੱਕ ਕਮੀ ਸਾਡੇ ਐਜੂਕੇਸ਼ਨ ਸਿਸਟਮ 'ਚ ਲੱਗਦੀ ਸੀ ਕਿ ਟੀਚਰਸ ਬੱਚਿਆਂ ਨਾਲ ਆਪਣੇ ਸਿਲੇਬਸ ਤੋਂ ਇਲਾਵਾ ਗੱਲ ਨਹੀਂ ਕਰ ਸਕਦੇ।
ਹੂੰ
ਮੈਂ ਬੜੇ ਸਕੂਲਾਂ 'ਚ ਪੜ੍ਹਾਇਆ ਤੇ ਈਵਨ ਕਿ ਮੈਨੂੰ ਪ੍ਰਿੰਸੀਪਲ ਵੀ, "Madam, only talk about your syllabus." ਤੇ ਮੈਂ ਕਹਿਣਾ ਇਹਨਾਂ ਦਾ ਜੀਵਨ ਕੌਣ ਬਣਾਏਗਾ? ਬੱਚੇ ਆਪਣੀਆਂ ਕਲਾਸਾਂ 'ਚ, ਅੱਜ ਦਾ ਜੋ ਸਮਾਂ ਹੈ, ਪੰਜ ਪੰਜ ਪੰਜਵੀਂ ਪੰਜਵੀਂ ਦੇ ਬੱਚੇ ਸਹੇਲੀਆਂ ਬਣਾ ਰਹੇ ਨੇ। ਮਤਲਬ ਉਹਨਾਂ ਨੂੰ ਸਮਝਾਓ ਸਿਸਟਮ ਕੀ ਹੈ।
ਹੂੰ
ਜੋ ਅੱਜ ਕੱਲ ਗੁੱਡ ਟੱਚ ਬੈਡ ਟੱਚ ਬਾਰੇ ਇਹ ਬਹੁਤ ਜ਼ਰੂਰੀ ਹੈ ਬੱਚਿਆਂ ਨੂੰ ਸਮਝਾਉਣਾ।
ਬਿਲਕੁਲ।
ਤੇ ਮੈਨੂੰ ਬਹੁਤ ਫਰਕ ਲੱਗਦਾ ਸੀ ਵੀ ਸਿਸਟਮ ਸਹੀ ਨਹੀਂ ਹੈ ਤੇ ਪ੍ਰਿੰਸੀਪਲ ਨੂੰ ਕੋਈ ਫਿਕਰ ਨਹੀਂ ਹੈ। ਤੇ ਮੈਂ ਕਹਿੰਦੀ ਸੀ ਮੈਨੂੰ ਰੱਬ ਨੇ ਨਾ ਵੀ ਕਾਬਿਲ ਬਣਾਇਆ ਨਾ, ਤੇ ਅੱਜ ਦੀ ਡੇਟ 'ਚ ਮੇਰਾ ਉਹ ਸੁਪਨਾ ਪੂਰਾ ਹੋ ਚੁੱਕਾ ਹੈ, ਕਿਉਂਕਿ ਮੇਰੇ ਕੋਲ ਚਾਹੇ ਜਗ੍ਹਾ ਨਹੀਂ ਹੈ, ਚਾਹੇ ਬਿਲਡਿੰਗ ਨਹੀਂ ਹੈ, ਚਾਹੇ ਪੱਖੇ ਨਹੀਂ ਹੈ, ਪਰ ਮੈਂ ਅੱਜ ਹਜ਼ਾਰ ਬੱਚਿਆਂ ਦੀ ਪ੍ਰਿੰਸੀਪਲ ਹਾਂ ਤੇ ਮੈਂ ਉਹਨਾਂ ਨੂੰ ਜ਼ਿੰਦਗੀ ਜੀਣ ਦੇ ਮਾਇਨੇ ਦੱਸਦੀ ਹਾਂ।
ਹੂੰ
ਤੇ ਪਰ ਪਰਮਾਤਮਾ ਨੇ ਚਾਹਿਆ ਤੇ ਇਸ ਕਾਬਿਲ ਬਣਾ ਵੀ ਰਹੇ ਨੇ, ਔਰ ਮੇਰੀ ਅਰਦਾਸ ਵੀ ਹੈ ਕਿ ਛੇਤੀ ਅਸੀਂ ਆਪਣਾ ਇੱਕ ਸਕੂਲ ਵੀ ਬਣਾਵਾਂਗੇ।
ਹੂੰ
ਤੇ ਇੱਕ ਖੁਸ਼ੀ ਵਾਲੀ ਖਬਰ ਜਿਹੜੀ ਮੈਂ ਤੁਹਾਨੂੰ ਦਵਾਂਗੀ ਕਿ ਸਾਨੂੰ ਅੱਜ ਤੱਕ ਪੰਜ ਸਾਲ ਹੋ ਗਏ, ਇੰਨੇ ਡੋਨਰਸ ਜੁੜੇ, ਪਰ ਸਾਨੂੰ ਕੋਈ ਕਿਰਾਏ ਤੇ ਹਾਲ ਨਹੀਂ ਸੀ ਦਿੰਦਾ ਕਿ ਕਬਜ਼ਾ ਕਰ ਲੈਣਗੇ ਲੋਕੀ।
ਹੂੰ
ਸਾਡੀ ਭਾਵਨਾ ਹੀ ਨਹੀਂ ਸਮਝਦੇ ਸੀ, ਉਹਨਾਂ ਨੂੰ ਐਂ ਲੱਗਦਾ ਕਿ ਸਵਾਰਥ ਹੈ ਇਹਨਾਂ ਦਾ ਕੋਈ ਨਾ ਕੋਈ।
ਹੂੰ
ਅਸੀਂ ਨਿਰਸਵਾਰਥ ਸੇਵਾ ਕੀਤੀ ਹੈ, ਪਰਮਾਤਮਾ ਜਾਣਦਾ, ਤੇ ਉਹਦਾ ਫਲ ਸਾਨੂੰ ਇਹ ਮਿਲਿਆ ਕਿ ਸਾਨੂੰ ਇੱਕ ਹਾਲ ਰੈਂਟ ਤੇ ਮਿਲ ਗਿਆ।
ਹੂੰ
ਤੇ ਸਾਡਾ ਜਿਹੜਾ ਡੇਢ ਸੌ ਬੱਚਾ ਇੱਕ ਕਲਾਸ ਦਾ ਹੈ ਨਾ, ਉਹ ਹੁਣ ਇੰਨੇ ਖੁਸ਼ ਨੇ ਕਿ ਮੈਮ ਅਸੀਂ ਛੱਤ ਥੱਲੇ ਪੜਾਂਗੇ।
ਹੂੰ
ਕੋਸ਼ਿਸ਼ ਮੇਰੀ ਇਹ ਹੈ ਕਿ ਬੱਚਿਆਂ ਨੂੰ ਡੈਸਕ ਵੀ ਮਿਲਣ, ਬੱਚਿਆਂ ਨੂੰ ਪੱਖੇ ਵੀ ਮਿਲਣ, ਸਾਰਾ ਕੁਝ ਹੌਲੀ ਹੌਲੀ ਕਰਾਂਗੇ ਆਪ ਸਭ ਦੇ ਸਹਿਯੋਗ ਦੇ ਨਾਲ। ਤੇ ਗਿਆਰਾਂ ਤਰੀਕ ਨੂੰ ਅਸੀਂ ਆਪਣਾ ਇਨੌਗਰੇਸ਼ਨ ਕਰ ਰਹੇ ਹਾਂ ਉਸ ਹਾਲ ਦਾ, ਸੁਪਨਿਆਂ ਦੀ ਪਾਠਸ਼ਾਲਾ।
ਹੂੰ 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 ਤੇ ਮੈਨੂੰ ਲੱਗਦਾ ਕਿ ਇਹ ਫਿਰ ਅੱਗੇ ਜਾ ਕੇ ਕਿਸੇ ਨਾ ਕਿਸੇ ਬੋਰਡ ਦੇ ਨਾਲ ਐਫੀਲੀਏਟਡ ਵੀ ਹੋਏਗਾ ਤੇ ਬੱਚੇ ਮੁਫਤ ਪੜ੍ਹਨ ਵੀ ਆਇਆ ਕਰਨਗੇ ਤੁਹਾਡੇ ਕੋਲ, ਹਨਾ?
ਬਹੁਤ ਐਦਾਂ ਦੇ ਸੁਪਨੇ ਆ ਨਾ, ਜਦੋਂ ਮੇਰੇ ਕੋਲ ਮੈਂ ਅਸੀਂ ਕਈ ਸਕੂਲਾਂ ਦੀਆਂ ਫੀਸਾਂ ਵੀ ਦਵਾਉਂਦੇ ਹਾਂ ਕਿ ਭਾਜੀ ਉਸ ਬੱਚੇ ਦੀ ਫੀਸ ਇੰਨੀ ਦੇਰ ਦੀ ਨਹੀਂ ਗਈ, ਦਵਾ ਦੇ ਆਓ ਜਾ ਕੇ।
ਹੂੰ ਹੂੰ
ਤੇ ਬੜਾ ਮਨ ਕਰਦਾ ਕਿ ਪਾਤਸ਼ਾਹੀ ਕਿਰਪਾ ਕਰਨ, ਸਤਿਗੁਰੂ ਜੀ ਕਿਰਪਾ ਕਰਨ ਕਿ ਐਸਾ ਸਾਡਾ ਇੱਕ ਸਕੂਲ ਹੋਵੇ ਤੇ ਉਹਦੇ ਵਿੱਚ ਮਤਲਬ ਜਿਹੜਾ ਲਾਇਕ ਬੱਚਾ ਨਾ, ਜਿਹਦਾ ਸ਼ੌਂਕ ਖੇਡਾਂ 'ਚ ਆ ਉਹ ਖੇਡਾਂ 'ਚ ਅੱਗੇ ਜਾਵੇ, ਜਿਹਦਾ ਮਿਊਜ਼ਿਕ 'ਚ ਆ ਉਹ ਮਿਊਜ਼ਿਕ 'ਚ ਅੱਗੇ ਜਾਵੇ।
ਹੂੰ
ਪੜ੍ਹਾਈ ਬਰਡਨ ਨਾ ਹੋਵੇ ਕਿ ਤੂੰ ਪੜ੍ਹਨਾ ਹੀ ਪੜ੍ਹਨਾ, ਰੱਟੇ ਹੀ ਲਾਣੇ ਆ, ਇੱਦਾਂ ਨਹੀਂ।
ਹੂੰ ਹੂੰ
ਬੱਚੇ ਨੂੰ ਸੰਸਕਾਰ ਦਿੱਤੇ ਜਾਣ। ਝੁੱਗੀਆਂ ਵਾਲੇ ਬੱਚਿਆਂ ਨੂੰ ਮੈਂ ਪਹਿਲੇ ਦਿਨ ਇਹ ਗੱਲ ਕਹੀ ਸੀ, ਬੱਚਿਓ ਜੇ ਮੈਂ ਤੁਹਾਨੂੰ ਕਿਤੇ ਮੰਗਦੇ ਵੇਖ ਲਿਆ, ਉਸ ਦਿਨ ਤੋਂ ਤੁਸੀਂ ਮੇਰੀ ਕਲਾਸ ਤੋਂ ਬਾਹਰ ਹੋ।
ਹੂੰ ਹੂੰ
ਤੁਸੀਂ ਮੰਗਣਾ ਨਹੀਂ, ਦੇਣਾ ਸਿੱਖਣਾ ਹੈ।
ਹੂੰ
ਬੱਚਿਆਂ ਨੂੰ ਇਹ ਚੀਜ਼ ਸਿਖਾਈ ਹੈ ਕਿ ਜੇ ਤੇਰੇ ਕੋਲ ਬੇਟੇ ਦੋ ਜੋੜੇ ਆ ਨਾ ਚੱਪਲ ਦੇ, ਤੇਰੇ ਨਾਲ ਵਾਲੇ ਕੋਲ ਨਹੀਂ ਹੈਗੇ, ਤੂੰ ਉਹਨੂੰ ਦੇ ਦੇ, ਤੈਨੂੰ ਪਰਮਾਤਮਾ ਹੋਰ ਦੇਗਾ। ਉਹ ਬੱਚੇ ਖੁਦ ਮੰਨਦੇ, ਮੈਡਮ ਇਸ ਚੀਜ਼ ਨਾਲ ਨਾ ਸਾਡੇ ਕੋਲ ਕਦੀ ਗਰੀਬੀ ਨਹੀਂ ਆਈ। ਇੱਕ ਹੈਂਡੀਕੈਪ ਬੱਚਾ, ਮੈਂ ਤੁਹਾਨੂੰ ਗੱਲ ਦੱਸਾਂਗੀ, ਅਸੀਂ ਆਟਾ ਵੰਡਿਆ ਇੱਕ ਵਾਰੀ। ਅਸੀਂ ਆਟਾ ਨਹੀਂ ਸੀ ਵੰਡਦੇ, ਰਾਸ਼ਨ ਦਾ ਕਦੀ ਸੋਚਿਆ ਨਹੀਂ ਸੀ ਵੰਡਾਂਗੇ ਝੁੱਗੀਆਂ ਦੇ ਵਿੱਚ।
ਹੂੰ
ਅਸੀਂ ਇੱਕ ਵਾਰੀ ਰਾਸ਼ਨ ਵੰਡਿਆ ਤੇ ਇੱਕ ਹੈਂਡੀਕੈਪ ਬੱਚਾ ਅਗਲੇ ਦਿਨ ਆਇਆ ਬੜਾ ਖੁਸ਼, ਕਹਿੰਦਾ ਮੈਮ thank you. ਮੈਂ ਕਿਹਾ क्या हुआ बेटा? ਕਹਿੰਦਾ मैम कल आपने आटा बांटा ना इसलिए। मैं कहा रोटी तो आप रोज खाते हो, ये कौन सी बड़ी बात है? कहता नहीं मैम कल हमने रज के खाना खाया। कहता हम आठ लोग हैं, हम लोग एक एक रोटी खा के गुजारा करते थे, आपने कल आटा दिया ना, हमने रज रज के खाना खाया। और जब से हम, ਇੱਕ ਹੋਰ ਗੱਲ ਕਵਾਂਗੀ, ਅਸੀਂ ਸਤਿਗੁਰੂ ਨਾਨਕ ਦੇਵ ਜੀ ਦਾ ਨਾਮ ਸਾਰੇ ਬੱਚਿਆਂ ਨੂੰ ਕਹਿੰਦੇ ਆ ਕਿ ਰੋਜ਼ ਪੰਜ ਵਜੇ ਉੱਠ ਕੇ ਜ਼ਰੂਰ ਲੈਣਾ। ਉਹਦਾ ਕਾਰਨ ਇਹ ਹੈ ਕਿ ਇਹ ਲੋਕ ਬਹੁਤ ਵਹਿਮਾਂ ਭਰਮਾਂ 'ਚ ਨੇ, ਝਾੜਾ ਕਰਾ ਲਓ, ਇਹ ਕਰਾ ਲਓ, ਇਲਾਜ ਨਹੀਂ ਕਰਾਣਗੇ।
ਦਵਾਈਆਂ ਨਹੀਂ ਦਵਾਣਗੇ।
ਹੂੰ
ਉਹਨਾਂ ਨੂੰ ਅਸੀਂ ਕਿਹਾ ਵੀ ਜੋ ਤੁਸੀਂ ਸਤਿਗੁਰੂ ਜੀ ਕੋਲੋਂ ਮੰਗੋਗੇ, ਮਿਲੇਗਾ। ਤੇ ਬੱਚੇ ਖੁਦ ਕਹਿੰਦੇ, "ਮੈਮ, जब से हम गुरु जी का नाम लेने लगे हैं, तब से हमारे दुख कम हो गए हैं," ਕਿਉਂਕਿ ਉਹਨਾਂ ਨੂੰ ਰਿਐਲਿਟੀ ਨਾਲ ਨਹੀਂ ਜੋੜਿਆ, ਸਪਿਰਚੁਅਲ ਨਾਲ ਨਹੀਂ ਜੋੜਿਆ।
ਹੂੰ
ਮੈਂ ਉਹਨਾਂ ਨੂੰ ਕਹਿੰਦੀ ਹਾਂ, ਬੱਚੇ, ਤੁਸੀਂ ਜੋ ਵੀ ਕਰਨਾ ਹੈ, ਪਰਮਾਤਮਾ ਨਾਲ ਗੱਲ ਕਰਨਾ ਹੈ, ਇੰਟਰੈਕਟ ਹੋਣਾ ਹੈ।
ਹੂੰ ਬਿਲਕੁਲ।
ਉਹ ਬੱਚੇ ਜੁੜ ਵੀ ਰਹੇ ਨੇ ਤੇ ਉਹਨਾਂ ਦੀਆਂ ਫੀਲਿੰਗਸ, ਉਹਨਾਂ ਦੀਆਂ ਚੀਜ਼ਾਂ ਪੂਰੀਆਂ ਹੋ ਰਹੀਆਂ ਨੇ।
ਹੂੰ
ਉਹਨਾਂ ਦੇ ਮਾਪਿਓ ਹਲੇ ਪਿੱਛੇ ਰਹਿ ਗਏ, ਪਰ ਬੱਚੇ ਸਾਡੇ ਅੱਗੇ ਲੰਘ ਗਏ।
ਹੂੰ ਮੈਂ ਇੱਕ ਲਾਸਟ ਸਵਾਲ ਤੁਹਾਡੇ ਕੋਲ ਪੁੱਛਣਾ ਚਾਹੂੰਗੀ, ਕਿਉਂਕਿ ਗੱਲਾਂ ਤਾਂ ਬਹੁਤ ਨੇ, ਮੈਨੂੰ ਲੱਗਦਾ ਆਪਾਂ ਸਾਰਾ ਦਿਨ ਵੀ ਕਰੀ ਜਾਈਏ ਤਾਂ ਇੰਟਰਵਿਊ ਖਤਮ ਨਹੀਂ ਹੋਣਾ। ਹਰਪ੍ਰੀਤ ਪਹਿਲਾਂ ਕੀ ਸੀ, ਅੱਜ ਹਰਪ੍ਰੀਤ ਕਿੱਥੇ ਸਟੈਂਡ ਕਰਦੀ ਹੈ, ਕੀ ਬਦਲਾਵ ਹੈ ਜ਼ਿੰਦਗੀ 'ਚ, ਤੇ ਜਿੰਨੀਆਂ ਮਹਿਲਾਵਾਂ ਤੁਹਾਨੂੰ ਦੇਖਦੀਆਂ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂ, ਹਰਪ੍ਰੀਤ ਇੱਕ ਨਿੰਮੋ ਝੂਣੀ ਜੀ ਕੁੜੀ ਸੀ। ਜਦੋਂ ਮੈਂ ਪਹਿਲੀ ਵਾਰ ਇੰਪਾਵਰਮੈਂਟ 'ਚ ਵੀ ਗਈ, ਉਹਦੇ 'ਚ ਵੀ ਮੈਨੂੰ ਇੱਦਾਂ ਲੱਗਦਾ ਸੀ ਮੇਰੀ ਜ਼ਿੰਦਗੀ ਦਾ ਮਕਸਦ ਨਹੀਂ ਹੈ ਕੋਈ।
ਹੂੰ
ਪਰ ਮੈਨੂੰ ਠਾਕੁਰ ਜੀ ਨੇ, ਸਤਿਗੁਰੂ ਦਲੀਪ ਸਿੰਘ ਜੀ ਨੇ ਵੀ ਔਰ ਮੇਰੇ ਸੰਦੀਪ ਜੋਤ ਸਰ ਆ, ਉਹਨਾਂ ਨੇ ਵੀ ਇਹ ਗੱਲ ਕਹੀ, ਤੂੰ ਆਪਣਾ ਟੀਚਾ ਮਿੱਥ, ਤੂੰ ਆਪਣੇ ਆਉਣ ਵਾਲੇ ਸਾਲ 'ਚ ਕਿੱਥੇ ਦੇਖਣਾ ਚਾਹੁੰਦੀ ਆਪਣੇ ਆਪ ਨੂੰ?
ਹੂੰ ਹੂੰ
ਤੇ ਮੈਂ ਇਸ ਇਹੀ ਸੁਪਨਾ ਲਿਆ ਸੀ ਕਿ ਮੇਰੇ ਕੋਲ ਜੋ ਮੈਂ ਮਿਸ ਕੀਤਾ, ਉਹ ਕੋਈ ਨਾ ਮਿਸ ਕਰੇ।
ਹੂੰ
ਜੇ ਕੋਈ ਕੁੜੀ ਡਾਕਟਰ ਬਣਨਾ ਚਾਹੁੰਦੀ ਹੈ ਨਾ, ਉਹ ਮੇਰੇ ਨਾਲ ਸੰਪਰਕ ਕਰੇ।
ਹੂੰ
ਮੇਰੇ ਕੋਲ ਪੈਸਾ ਨਹੀਂ ਹੈ, ਮੇਰੇ ਕੋਲ ਇੱਕ will power ਹੈ ਕਿ ਮੈਂ ਕਰਵਾ ਸਕਦੀ ਹਾਂ। ਮੈਂ ਲੋਕਾਂ ਦੇ ਅੰਦਰ ਇਹ ਸਪਿਰਿਟ ਭਰ ਸਕਦੀ ਹਾਂ ਕਿ ਇਸ ਕੁੜੀ ਨੂੰ ਡਾਕਟਰ ਬਣਾਉਣਾ ਆਪਾਂ।
ਹੂੰ ਹੂੰ
ਤੇ ਮੈਂ ਤੁਹਾਨੂੰ ਵੀ ਇਹ ਕਹਾਂਗੀ, ਆਪਣੇ ਆਪ ਨੂੰ ਕਦੀ ਘੱਟ ਨਾ ਸਮਝੋ। ਤੁਹਾਨੂੰ ਮਰਦਾਂ ਨਾਲੋਂ ਕੁਛ ਰੱਬ ਨੇ ਘੱਟ ਨਹੀਂ ਦਿੱਤਾ, ਤੁਹਾਨੂੰ ਉਹਨਾਂ ਨਾਲੋਂ ਵੱਧ ਹੀ ਦਿੱਤਾ ਜੋ ਵੀ ਦਿੱਤਾ।
ਹੂੰ ਹੂੰ
ਤੁਹਾਨੂੰ ਸਹਿਣ ਦੀ ਸ਼ਕਤੀ ਵੱਧ ਦਿੱਤੀ ਹੈ, ਤੁਹਾਨੂੰ ਸਮਾਜ ਸਿਰਜਣ ਦੀ ਸ਼ਕਤੀ ਦਿੱਤੀ ਹੈ।
ਹੂੰ ਹੂੰ
ਤੁਸੀਂ ਬਰਦਾਸ਼ਤ ਕਰਨ ਦੀ ਆਪਣੇ ਜਿਹੜੀ ਸਮਰੱਥਾ, ਉਹਨੂੰ ਜ਼ਰੂਰ ਘਟਾ ਦਿਓ, ਪਰ ਤੁਸੀਂ ਆਪਣੇ ਅੰਦਰ will power ਬਣਾਓ, ਤੁਸੀਂ ਕੁਝ ਵੀ ਕਰ ਸਕਦੇ ਹੋ।
ਹੂੰ
ਤੇ ਕੁੜੀਆਂ ਨੂੰ ਇਹ ਬੇਨਤੀ ਹੈ ਕਿ ਆਪਣੇ ਜੋ ਵਿਆਹ ਨੇ ਉਹਨਾਂ ਬਾਰੇ ਬਾਅਦ ਚ ਤੇ ਆਪਣੇ ਪੈਰਾਂ ਤੇ ਸਟੈਂਡ ਹੋਣ ਬਾਰੇ ਪਹਿਲਾਂ ਸੋਚੋ।
ਪਹਿਲਾਂ ਸੋਚੋ, ਬਿਲਕੁਲ।
ਇਸ ਚੀਜ਼ ਨੂੰ ਸਟੈਂਡ, ਜਦੋਂ ਤੁਸੀਂ ਆਪਣੇ ਪੈਰਾਂ ਤੇ ਖੜੇ ਹੋਵੋਗੇ, ਆਉਣ ਵਾਲੇ ਟਾਈਮ 'ਚ ਕੋਈ ਪਤਾ ਨਹੀਂ ਕਿੰਨੇ ਸਾਥ ਛੱਡ ਜਾਣਾ, ਪਤੀ ਨੇ ਸਾਥ ਛੱਡ ਜਾਣਾ ਜਾਂ ਫੈਮਿਲੀ ਨੇ ਤੁਹਾਨੂੰ ਕਿਤੋਂ ਨਿਕਲਣਾ ਪੈ ਜੇ, ਇਕੱਲੇ ਰਹਿ ਜਾਓ।
ਹੂੰ ਹੂੰ
ਪਰ ਜਦੋਂ ਤੁਸੀਂ ਆਪਣੇ ਪੈਰਾਂ ਤੇ ਸਟੈਂਡ ਹੋਵੋਗੀਆਂ, ਤੁਸੀਂ ਸਮਾਜ ਨੂੰ ਸਿਰਜ ਸਕਦੇ ਹੋ, ਇਕੱਲੇ ਆਪਣੇ ਆਪ ਨੂੰ ਨਹੀਂ।
ਬਿਲਕੁਲ।
ਹਰਪ੍ਰੀਤ ਨੇ ਅੱਜ ਆਪਣੇ ਆਪ ਨੂੰ ਨਹੀਂ ਬਣਾਇਆ, ਕਈ ਕੁੜੀਆਂ ਨੂੰ ਬਣਾਇਆ, ਤੇ ਉਹ ਮੈਨੂੰ ਬਣਾਉਣ ਵਾਲੇ ਜੋ ਰੱਬ ਪਰਮਾਤਮਾ ਸਤਿਗੁਰੂ ਦਲੀਪ ਸਿੰਘ ਜੀ ਨੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਸਨ harpreetpreet, ਜਿਨ੍ਹਾਂ ਦੀ ਜ਼ਿੰਦਗੀ ਦੇ ਨਾਲ ਤੁਹਾਨੂੰ ਰੂਬਰੂ ਕਰਵਾਇਆ ਹੈ। ਉਤਾਰ ਚੜਾਵ ਦੇਖੇ, ਹਾਰ ਮੰਨੀ, ਫਿਰ ਉੱਠ ਕੇ ਬੱਚਿਆਂ ਦੀਆਂ ਅੱਖਾਂ ਦੇ ਵਿੱਚ ਸੁਪਨੇ ਭਰੇ ਨੇ। ਤੇ ਇਹਨਾਂ ਦਾ ਕਹਿਣਾ ਕਿ ਜਿੱਦਾਂ ਮੇਰੇ ਸੁਪਨੇ ਜਿਹੜੇ ਨੇ ਪੂਰੇ ਨਹੀਂ ਹੋ ਪਾਏ, ਮੈਂ ਚਾਹੁੰਦੀ ਹਾਂ ਕਿ ਮੈਂ ਉਹਨਾਂ ਸੁਪਨਿਆਂ ਨੂੰ ਬੱਚਿਆਂ ਦੇ ਵਿੱਚ ਪੂਰਾ ਹੁੰਦਾ ਦੇਖਾਂ। ਤਾਂ ਸਕੂਲ ਇਹਨਾਂ ਦੇ ਵੱਲੋਂ ਜਿਹੜਾ ਇੱਕ ਚਲਾਇਆ ਜਾਂਦਾ ਹੈ, ਤੇ ਇਹਨਾਂ ਦਾ ਕਹਿਣਾ ਕਿ ਅੱਗੇ ਕਿਸੇ ਨਾ ਕਿਸੇ ਬੋਰਡ ਦੇ ਨਾਲ ਐਫੀਲੀਏਟਡ ਕਰਵਾ ਕੇ ਫ੍ਰੀ ਆਫ ਕਾਸਟ ਬੱਚਿਆਂ ਦੀ ਜਿਹੜੀ ਪੜ੍ਹਾਈ ਆ ਉਹ ਵੀ ਕਰਵਾਈ ਜਾਏਗੀ। ਔਰ ਅਸੀਂ ਵੀ ਆਸ ਕਰਦੇ ਹਾਂ ਕਿ ਅਜਿਹੇ ਲੋਕ ਜੋ ਸਮਾਜ ਦੇ ਲਈ ਵਾਕਈ 'ਚ ਕੁਝ ਕਰ ਰਹੇ ਨੇ, ਪਰਮਾਤਮਾ ਉਹਨਾਂ ਨੂੰ ਸਮਰੱਥਾ ਬਖਸ਼ੇ ਔਰ ਇਹਨਾਂ ਦੇ ਜੋ ਜਿੰਨਾ ਇਹਨਾਂ ਨੇ ਕਾਰਜ ਕੀਤਾ ਉਸ ਨੂੰ ਬੂਰ ਪੈਣ, ਉਸ ਨੂੰ ਫਲ ਲੱਗੇ, ਤਾਂ ਕਿ ਇਹਨਾਂ ਇਹ ਹੋਰ ਉਚਾਈਆਂ ਤੱਕ ਪਹੁੰਚਣ ਤੇ ਸਮਾਜ ਦੇ ਲਈ ਇੱਦਾਂ ਹੀ ਕੰਮ ਜਿਹੜਾ ਕਰਦੇ ਰਹਿਣ। ਤਾਂ ਹਰਪ੍ਰੀਤ ਦੀ ਨਿੱਜੀ ਜ਼ਿੰਦਗੀ ਚੋਂ ਬਾਹਰ ਨਿਕਲ ਕੇ ਜਿੰਨਾ ਕੁ ਇਹਨਾਂ ਨੇ ਕਾਰਜ ਕੀਤਾ ਹੈ, ਤੁਹਾਨੂੰ ਅਸੀਂ ਤਸਵੀਰਾਂ ਵੀ ਦਿਖਾਈਆਂ ਨੇ। ਤੁਹਾਨੂੰ ਕਿਵੇਂ ਦਾ ਲੱਗਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹੋ ਜਿਹੇ ਹੋਰ ਬਹੁਤ ਸਾਰੀਆਂ ਕਹਾਣੀਆਂ ਜਿਹੜੀਆਂ ਨੇ, ਇਹੋ ਜਿਹੇ ਹੋਰ ਬਹੁਤ ਸਾਰੀਆਂ ਲਾਈਵ ਇਨਸਪੀਰੇਸ਼ਨਸ ਜਿਹੜੀਆਂ ਨੇ, ਤੁਹਾਡੇ ਰੂਬਰੂ ਕਰਵਾਉਂਦੇ ਰਵਾਂਗੇ। ਤਦ ਤੱਕ ਲਈ ਜੁੜੇ ਰਹੋ Live Punjabi Tv ਦੇ ਨਾਲ। ਕੈਮਰਾ ਪਰਸਨ ਰਮਨ ਨਾਲ Manpreet Kaur, live Punjabi T V, Ludhiana.
Live Punjabi T V ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi Tv ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।